ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 12th class students ਦੇ ਲਈ ਪੰਜਾਬੀ ਲਾਜ਼ਮੀ ਦੇ ਜਿਹੜੇ ਕਿ ਆਪਾਂ ਜਿਹੜੇ ਕਿ ਪੱਤਰ ਲੈ ਕੇ ਆ, ਕਾਰ ਵਿਹਾਰ ਦੇ ਪੱਤਰ। ਤੇ ਇਹ ਸਟੂਡੈਂਟਸ ਤੁਹਾਨੂੰ ਜਿਹੜੇ ਕਿ 7 ਮਾਰਕਸ ਦਾ ਆਉਣਾ ਪੱਤਰ ਇਹ, ਠੀਕ ਹੈ। ਤੇ ਆਪਾਂ ਜਿਹੜੇ ਕਿ ਤੁਹਾਡੇ ਫਾਈਨਲ ਐਗਜ਼ਾਮ ਦੇ ਲਈ ਦੱਸ ਰਹੇ ਹਾਂ ਵੀ ਕਿਹੜੇ ਕਿਹੜੇ ਇੰਪੋਰਟੈਂਟ ਜਿਹੜੇ ਕਿ ਕਾਰ ਵਿਹਾਰ ਦੇ ਪੱਤਰ ਨੇ, ਕਿਹੜੇ ਤੁਸੀਂ ਆਪਣੇ ਐਗਜ਼ਾਮ ਦੇ ਲਈ ਕਰਨੇ ਨੇ ਤੇ ਕਿਹੜੇ ਤੁਸੀਂ ਐਗਜ਼ਾਮ ਦੇ ਵਿੱਚ ਯਾਦ ਕਰਨ ਦੇ ਲਈ ਛੱਡ ਸਕਦੇ ਹੋ, ਠੀਕ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਸਟੂਡੈਂਟਸ, ਆਪਾਂ ਮੋਸਟ ਮੋਸਟ ਇੰਪੋਰਟੈਂਟ ਇਸ ਦੇ ਵਿੱਚ ਪੱਤਰ ਦੱਸਾਂਗੇ ਵੀ ਕਿਹੜੇ ਤੁਸੀਂ ਆਪਣੇ ਐਗਜ਼ਾਮ ਦੇ ਲਈ ਤਿਆਰ ਕਰਨੇ ਨੇ। ਤੇ ਸਟੂਡੈਂਟਸ, ਜਿਹੜੇ ਕਿ ਤੁਹਾਡਾ ਪੱਤਰ ਹੈ 7 ਮਾਰਕਸ ਦਾ। ਤੇ ਸਟੂਡੈਂਟਸ, ਮੈਂ ਤੁਹਾਨੂੰ ਇਹ ਵੀ ਦੱਸਦੀ ਹਾਂ ਵੀ ਪੱਤਰ ਨੂੰ ਲਿਖਣਾ ਕਿਵੇਂ ਹੈ, ਠੀਕ ਹੈ, ਕਿਵੇਂ ਤੁਹਾਨੂੰ 7 ਦੇ 7 ਮਾਰਕਸ ਆ ਸਕਦੇ ਨੇ। ਤੇ ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਜਿਹੜੇ ਕਿ ਇਹ 7 ਮਾਰਕਸ ਨੇ ਤੁਹਾਡੇ ਡਿਵਾਈਡ ਹੋਏ ਹੋਏ ਨੇ, ਠੀਕ ਹੈ। ਡਿਵਾਈਡ ਕਿਵੇਂ ਹੋਏ ਨੇ? ਜਿਹੜਾ ਤੁਸੀਂ ਐਡਰੈਸ ਲਿਖਦੇ ਹੋ ਉੱਪਰ, ਠੀਕ ਹੈ, ਇੱਕ ਤਾਂ ਖੁਦ ਤੁਸੀਂ ਆਪਦਾ ਐਡਰੈਸ ਦੇਣਾ ਹੁੰਦਾ, ਠੀਕ ਹੈ। ਮਤਲਬ ਕਿ ਜੇ ਤਾਂ ਉੱਥੇ ਐਡਰੈਸ ਦਿੱਤਾ ਹੋਇਆ, ਜਿਵੇਂ ਇੰਗਲਿਸ਼ ਦੇ ਵਿੱਚ ਹੁੰਦਾ, ਇੰਗਲਿਸ਼ ਦੇ ਵਿੱਚ ਜਿਹੜੇ ਲੈਟਰਸ ਹੁੰਦੇ ਨੇ ਉਹਦੇ ਵਿੱਚ ਐਡਰੈਸ ਦਿੱਤਾ ਹੁੰਦਾ ਹੈ ਨਾ ਮੋਸਟਲੀ। ਅਗਰ ਤਾਂ ਉੱਥੇ ਐਡਰੈਸ ਦਿੱਤਾ ਹੋਇਆ ਫਿਰ ਤੁਸੀਂ ਉਹੀ ਲਿਖਣਾ, ਅਗਰ ਐਡਰੈਸ ਨਹੀਂ ਦਿੱਤਾ ਹੋਇਆ ਫਿਰ ਤੁਸੀਂ ਆਪਣੇ ਕੋਲੋਂ ਕੋਈ ਵੀ ਐਡਰੈਸ ਲਿਖ ਸਕਦੇ ਹੋ, ਠੀਕ ਹੈ। ਫਿਰ ਸੇਵਾ ਵਿਖੇ, ਜਿਸ ਨੂੰ ਪੱਤਰ ਲਿਖਣਾ ਫਿਰ ਉਹਦਾ ਐਡਰੈਸ, ਫਿਰ ਵਿਸ਼ਾ, ਠੀਕ ਹੈ, ਫਿਰ ਸ਼੍ਰੀਮਾਨ ਜੀ। ਇੱਥੋਂ ਤੱਕ ਤੁਹਾਡੇ ਹੈਗੇ ਨੇ 2 ਮਾਰਕਸ। ਫਿਰ ਤੁਸੀਂ ਜਿਹੜਾ ਵਿੱਚ ਵਾਲਾ ਕੰਟੈਂਟ ਦੇਣਾ ਹੁੰਦਾ, ਠੀਕ ਹੈ, ਮਤਲਬ ਕਿ ਜਿਸ ਬਾਰੇ ਹੈ ਪੱਤਰ ਉਹਦੇ ਬਾਰੇ ਜਿਹੜਾ ਤੁਸੀਂ ਕੰਟੈਂਟ ਦੇਣਾ ਉਹ ਹੈ 4 ਮਾਰਕਸ ਦਾ। Then and ਦੇ ਵਿੱਚ ਧੰਨਵਾਦ ਸਹਿਤ। ਤੇ ਕਈ ਬੱਚੇ ਕੀ ਕਰਦੇ ਨੇ, ਧੰਨਵਾਦ ਦੇ ਨਾਲ ਸਾਹਿਤ ਪਾ ਦਿੰਦੇ ਨੇ, ਸੱਸੇ ਨੂੰ ਕੰਨਾ, ਇਹ ਰੋਂਗ ਹੈ, ਠੀਕ ਹੈ। ਸਾਹਿਤ ਨਹੀਂ ਹੁੰਦਾ, ਸਹਿਤ ਹੁੰਦਾ, ਧੰਨਵਾਦ ਸਹਿਤ, ਠੀਕ ਹੈ, ਸੱਸੇ ਨੂੰ ਕੰਨਾ ਨਹੀਂ ਪਾਉਣਾ। ਉਸ ਤੋਂ ਬਾਅਦ ਆਪ ਜੀ ਦਾ ਹਿੱਤੂ ਜਾਂ ਆਪ ਜੀ ਦਾ ਵਿਸ਼ਵਾਸ ਪੱਤਰ, ਠੀਕ ਹੈ, ਆਪ ਜੀ ਦਾ ਹਿੱਤੂ ਜਾਂ ਵਿਸ਼ਵਾਸ ਪੱਤਰ, ਫਿਰ ਅੱਗੇ ਨਾਮ, ਇਹ ਤੁਹਾਨੂੰ ਦਵਾਉਂਦਾ 1 ਮਾਰਕਸ। ਇਸ ਢੰਗ ਦੇ ਨਾਲ ਜਿਹੜੇ ਕਿ ਤੁਹਾਡੇ ਜਿਹੜੇ ਕਿ ਪੱਤਰ ਦੇ ਮਾਰਕਸ ਡਿਵਾਈਡ ਹੁੰਦੇ ਨੇ, ਮਤਲਬ ਕਿ ਤੁਸੀਂ ਸਾਰਾ ਟੋਪਿਕ ਨੂੰ ਕੰਪਲੀਟ ਕਰਨਾ ਹੁੰਦਾ, ਠੀਕ ਹੈ। ਤੇ ਵਿੱਚ ਵਾਲਾ ਜਿਹੜਾ ਕੰਟੈਂਟ ਆ ਤੁਸੀਂ ਆਪਣੇ ਅਕੋਰਡਿੰਗ ਆਪਣੀ ਲੈਂਗੁਏਜ ਦੇ ਵਿੱਚ ਲਿਖ ਸਕਦੇ ਹੋ, ਬਟ ਇਹ ਹੈ ਕਿ ਟੋਪਿਕ ਦੇ ਨਾਲ ਰਿਲੇਟਡ ਹੋਵੇ, ਠੀਕ ਹੈ। ਹਾਂਜੀ, ਹੁਣ ਤੁਸੀਂ ਕਿਹੜੇ ਕਾਰ ਵਿਹਾਰ ਦੇ ਪੱਤਰ ਕਰਨੇ ਨੇ? ਦੇਖੋ, ਤੁਹਾਡੀ ਬੁੱਕ ਦੇ ਵਿੱਚ ਹੈਗੇ ਨੇ 7 ਪੱਤਰ, ਉਹ ਹੈਗੇ ਨੇ ਜਿਹੜੇ ਕਾਰ ਵਿਹਾਰ ਦੇ ਪੱਤਰ ਜਿਹੜੇ ਤੁਹਾਡੀ ਬੁੱਕ ਦੇ ਵਿੱਚ ਸੋਲਵਡ ਨੇ, ਹੈ ਨਾ। 7 ਹੈਗੇ ਨੇ ਸੋਲਵਡ, ਜੋ ਇਹ ਆਪਣਾ ਤੁਹਾਨੂੰ ਵੀਡੀਓ 'ਚ ਦਿਖਾ ਰਿਹਾ, ਇਹ ਹੈਗੇ ਨੇ 7 ਸੋਲਵਡ। ਤੇ ਬਾਕੀ ਹੈਗੇ ਨੇ ਪਾਠ ਅਭਿਆਸ ਦੇ ਵਿੱਚ ਹੈਗੇ ਨੇ ਤੁਹਾਡੇ, ਇਹ ਹੈਗੇ ਨੇ 11। ਤੇ ਤੁਸੀਂ ਆਪਾਂ ਜੋ ਤੁਹਾਨੂੰ ਦੱਸ ਰਹੇ ਹਾਂ ਪਿਛਲੇ ਜਿਹੜੇ ਪ੍ਰੀਵੀਅਸ ਐਗਜ਼ਾਮਸ ਦੇ ਅਕੋਰਡਿੰਗ ਦੱਸ ਰਹੇ ਹਾਂ, ਠੀਕ ਹੈ। ਤੁਸੀਂ ਜਾਂ ਤਾਂ ਜਿਹੜੇ ਤੁਹਾਡੀ ਬੁੱਕ ਦੇ ਵਿੱਚ ਸੋਲਵਡ ਨੇ, ਸੋਲਵਡ, ਜਾਂ ਤਾਂ ਇਹ 7 ਦੇ 7 ਕਰ ਲਓ, ਤੁਸੀਂ ਇਹੀ 7 ਕਰ ਲਓ, ਠੀਕ ਹੈ। ਜਿਹੜੇ ਬੱਚਿਆਂ ਨੇ ਇਹ 7 ਨਹੀਂ ਕਰਨੇ ਤਾਂ ਉਹ ਜਿਹੜੇ ਇਹ ਪਾਠ ਅਭਿਆਸ ਦੇ ਵਿੱਚ ਦਿੱਤੇ ਹੋਏ ਨੇ 11, ਤੁਸੀਂ ਉਹ ਕਰ ਲਓ, ਠੀਕ ਹੈ। ਮਤਲਬ ਕਿ ਤੁਹਾਡੇ ਕੋਲ ਚੁਆਇਸ ਹੈ, ਕਿਉਂਕਿ ਐਗਜ਼ਾਮ ਦੇ ਵਿੱਚ ਐਵੇਂ ਆਉਂਦਾ ਹੁੰਦਾ, ਇੱਕ ਤਾਂ ਜਿਹੜੇ ਕਿ ਸੋਲਵਡ ਦੇ ਵਿੱਚੋਂ ਜਿਹੜੇ ਕਿ 7 ਤੁਹਾਡੀ ਬੁੱਕ ਦੇ ਵਿੱਚ ਸੋਲਵ ਦਿੱਤੇ ਹੋਏ ਨੇ, ਤੁਹਾਡੀ ਪੰਜਾਬੀ ਦੀ ਕਿਤਾਬ ਦੇ ਵਿੱਚ ਜਿਹੜੇ ਸੋਲਵਡ ਦਿੱਤੇ ਹੋਏ ਨੇ, ਇੱਕ ਤਾਂ ਇਹਨਾਂ ਦੇ ਵਿੱਚ ਆਉਂਦਾ ਹੁੰਦਾ ਅਤੇ ਇੱਕ ਆਉਂਦਾ ਹੁੰਦਾ ਜਿਹੜਾ ਪਾਠ ਅਭਿਆਸ ਵਾਲੇ ਦੇ ਵਿੱਚੋਂ ਆਉਂਦਾ ਹੁੰਦਾ, ਅਤੇ ਦੋ ਆਉਂਦੇ ਨੇ ਐਗਜ਼ਾਮ ਦੇ ਵਿੱਚ, ਤੁਸੀਂ ਇੱਕ ਕਰਨਾ ਹੁੰਦਾ। ਤਾਂ ਤੁਹਾਡੇ ਕੋਲ ਬਹੁਤ ਵਧੀਆ ਚੁਆਇਸ ਹੈ ਕਿ ਤੁਸੀਂ ਜਾਂ ਤਾਂ ਸਾਰੇ ਸੋਲਵਡ ਜਿਹੜੇ 7 ਦੇ 7 ਪੱਤਰ ਕਰ ਲਓ ਜਾਂ ਇਹ ਵਾਲੇ 11 ਕਰ ਲਓ। ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ 11 ਕਰਨੇ ਨੇ ਜਾਂ 7 ਕਰਨੇ ਨੇ, ਠੀਕ ਹੈ। ਅਤੇ ਮੇਰੇ ਅਕੋਰਡਿੰਗ ਮੋਸਟ ਬੱਚੇ ਜਿਹੜੇ ਸੋਲਵਡ 7 ਨੇ ਇਹਨਾਂ ਨੂੰ ਪ੍ਰੈਫਰ ਕਰਨਗੇ, ਠੀਕ ਹੈ। ਆਈ ਰਿਪੀਟ ਵੀ ਜਾਂ ਤਾਂ ਤੁਸੀਂ ਜਿਹੜੇ 7 ਤੁਹਾਡੇ ਬੁੱਕ ਦੇ ਵਿੱਚ ਸੋਲਵਡ ਨੇ ਉਹ ਕਾਰ ਵਿਹਾਰ ਦੇ ਪੱਤਰ ਕਰ ਲਓ, ਜਾਂ ਤੁਸੀਂ ਜਿਹੜੇ ਤੁਹਾਡੇ ਪਾਠ ਅਭਿਆਸ ਦੇ ਵਿੱਚ ਦਿੱਤੇ ਹੋਏ ਨੇ ਉਹ ਕਰ ਲਓ। ਤੁਹਾਨੂੰ ਦੋਨਾਂ ਦੇ ਵਿੱਚੋਂ ਇੱਕ ਇੱਕ ਆਉਣਾ। ਇੱਕ ਪਾਠ ਅਭਿਆਸ ਵਾਲਿਆਂ 'ਚੋਂ ਆਉਣਾ, ਦੇਖੋ ਪਾਠ ਅਭਿਆਸ ਵਾਲੇ ਇਹ ਨੇ, ਠੀਕ ਹੈ, ਇੱਕ ਤਾਂ ਇਹਨਾਂ ਦੇ ਵਿੱਚੋਂ ਆਉਣਾ, ਠੀਕ ਹੈ, ਅਤੇ ਇੱਕ ਜਿਹੜੇ ਸੋਲਵਡ ਨੇ ਇਹਨਾਂ 'ਚੋਂ ਆਉਣਾ। ਇਹ ਆਪਾਂ ਕਰਾਂਗੇ ਹੁਣ ਸੋਲਵਡ। ਇਹ ਨਹੀਂ ਤੁਸੀਂ ਕਦੇ ਵੀ ਕਰਨਾ ਹੈਗਾ ਵੀ ਵਿੱਚੋਂ ਇਹਦੇ ਵਿੱਚੋਂ ਸੈਕਿੰਡ ਕਰ ਲਈ, ਉਹਦੇ 'ਚੋਂ ਫਿਫਥ ਕਰ ਲਈ, ਐਵੇਂ ਨਹੀਂ, ਠੀਕ ਹੈ। ਐਵੇਂ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਹੜਾ ਕਿਹੜਾ ਐਗਜ਼ਾਮ ਦੇ ਵਿੱਚ ਆ ਜੇ, ਫਿਰ ਉੱਥੇ ਮਤਲਬ ਕਿ ਆਪਾਂ ਸ਼ੋਰਟੀ ਨਾਲ ਨਹੀਂ ਕਹਿ ਸਕਦੇ। ਹਾਂ, ਇਹਦੇ ਨਾਲ ਪੂਰੀ ਸ਼ੋਰਟੀ ਹੁੰਦੀ ਹੈ ਕਿ ਇੱਕ ਤੁਹਾਨੂੰ ਸੋਲਵਡ 'ਚੋਂ ਆਊਗਾ, ਇੱਕ ਅਨਸੋਲਵਡ 'ਚੋਂ ਆਊਗਾ, ਠੀਕ ਹੈ। ਤੁਸੀਂ ਸਾਰੀਆਂ ਸੋਲਵਡ ਕਰ ਲਓ 7 ਦੀਆਂ 7। ਹੁਣ ਉਹ ਕਿਹੜੀਆਂ ਨੇ ਮੈਂ ਤੁਹਾਨੂੰ ਦੱਸਦੇ ਹਾਂ, ਆਪਾਂ ਕਰਦੇ ਹਾਂ, ਠੀਕ ਹੈ। ਮੈਂ ਤੁਹਾਨੂੰ ਸਮਝਾਉਂਦੀ ਹਾਂ ਕਿਉਂਕਿ ਸਮਝ ਕੇ ਜਲਦੀ ਯਾਦ ਹੋ ਜਾਂਦੀਆਂ ਨੇ। ਹਾਂਜੀ, ਇੱਕ ਤਾਂ ਤੁਸੀਂ ਸਟੂਡੈਂਟਸ ਜਿਹੜਾ ਪੱਤਰ ਹੁੰਦਾ ਇਹਦੇ ਵਿੱਚ ਜਿਹੜੇ ਕਿ ਡੰਡੀ ਕੌਮਾ ਇਹਨਾਂ ਦਾ ਖਾਸ ਤੌਰ 'ਤੇ ਧਿਆਨ ਰੱਖਣਾ, ਠੀਕ ਹੈ। ਹਾਂਜੀ, ਜਿਵੇਂ ਫਸਟ ਹੈਗਾ, ਤੁਸੀਂ ਪੜ੍ਹੇ ਲਿਖੇ ਨੌਜਵਾਨ ਹੋ, ਤੁਸੀਂ ਆਪਣੀ ਯੋਗਤਾ ਅਤੇ ਸਮਰੱਥਾ ਦੱਸਦੇ ਹੋਏ ਕਿਸੇ ਨਜ਼ਦੀਕੀ ਬੈਂਕ ਤੋਂ ਸਵੈ ਰੁਜ਼ਗਾਰ ਚਲਾਉਣ ਦੇ ਲਈ ਕਰਜ਼ਾ ਲੈਣ ਵਾਸਤੇ ਤੁਸੀਂ ਸ਼ਾਖਾ ਪ੍ਰਬੰਧਕ ਨੂੰ ਪੱਤਰ ਲਿਖਣਾ। ਦੇਖੋ, ਉੱਥੋਂ ਪਤਾ ਲੱਗ ਗਿਆ ਤੁਸੀਂ ਕਿਹਨੂੰ ਪੱਤਰ ਲਿਖਣਾ, ਸ਼ਾਖਾ ਪ੍ਰਬੰਧਕ ਨੂੰ ਲਿਖਣਾ। ਤਾਂ ਤੁਸੀਂ ਉਹ ਸੇਵਾ ਵਿਖੇ ਤੋਂ ਇੱਥੇ ਲਿਖਿਆ ਜਾਊਗਾ, ਠੀਕ ਹੈ। ਸਭ ਤੋਂ ਪਹਿਲਾਂ ਤੁਸੀਂ ਆਪਣਾ ਐਡਰੈਸ ਦੇਣਾ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਐਡਰੈਸ ਦੇਣਾ, ਠੀਕ ਹੈ। ਇਹਦੇ ਵਿੱਚ ਤੁਸੀਂ ਪਿੰਡ ਅਤੇ ਡਾਕ ਲਿਖ ਸਕਦੇ ਹੋ, ਜ਼ਿਲ੍ਹਾ ਅਤੇ ਹਵਾਲਾ ਨੰਬਰ। ਹਵਾਲਾ ਨੰਬਰ ਜ਼ਰੂਰ ਲਿਖਣਾ, ਕੋਈ ਮਰਜ਼ੀ ਹਵਾਲਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਇਹੀ ਲਿਖਣਾ ਡਿਟੋ ਕਾਪੀ ਮਾਰਨ, ਠੀਕ ਹੈ। ਤੁਸੀਂ ਜਿਹੜਾ ਮਰਜ਼ੀ ਸੌਆਂ ਦੀ ਗਿਣਤੀ ਦੇ ਵਿੱਚ ਲਿਖ ਸਕਦੇ ਹੋ, ਜਿਵੇਂ 100 ਲਿਖ ਸਕਦੇ ਹੋ, 120 ਲਿਖ ਸਕਦੇ ਹੋ, 130 ਲਿਖ ਸਕਦੇ ਹੋ, ਜਿਹੜਾ ਮਰਜ਼ੀ ਲਿਖ ਸਕਦੇ ਹੋ, ਠੀਕ ਹੈ। ਅਤੇ ਤੁਸੀਂ ਵੱਧ ਵੀ ਲਿਖ ਸਕਦੇ ਹੋ, ਜਿਵੇਂ 500, 600, ਜੋ ਮਰਜ਼ੀ ਲਿਖ ਸਕਦੇ ਹੋ ਤੁਸੀਂ ਹਵਾਲਾ ਨੰਬਰ ਜਿਹੜਾ ਮਰਜ਼ੀ, ਠੀਕ ਹੈ। ਫਿਰ ਮਿਤੀ, ਮਿਤੀ ਇਸ ਫੋਰਮੈਟ ਦੇ ਵਿੱਚ ਪਾਉਣੀ ਹੈ। ਮਿਤੀ ਤੋਂ ਬਾਅਦ ਤੁਸੀਂ ਲਾਸਟ ਦੇ ਵਿੱਚ ਡੰਡੀ ਨਹੀਂ ਪਾਉਣੀ ਹੈਗੀ, ਉੱਥੇ ਜਿਹੜੇ ਕਿ ਬਿੰਦੀ ਪਾ ਦੇਣੀ ਹੈ, ਠੀਕ ਹੈ। ਅਤੇ ਜਦੋਂ ਤੁਸੀਂ ਜ਼ਿਲ੍ਹਾ ਪਾਉਂਗੇ ਫਿਰ ਡੰਡੀ ਪਾਉਣੀ ਹੈ, ਅਤੇ ਜਦੋਂ ਪਿੰਡ ਅਤੇ ਡਾਕਖਾਨਾ ਲਿਖੋਗੇ ਜਿਹੜਾ ਵੀ ਤੁਹਾਡਾ ਹੋਊਗਾ, ਉਸ ਤੋਂ ਬਾਅਦ ਜਿਹੜੇ ਕਿ ਕੌਮਾ ਪਾਉਣਾ ਤੁਸੀਂ। ਇਹ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਤੁਸੀਂ, ਠੀਕ ਹੈ। ਅਤੇ ਇਹਦੇ ਵਿੱਚ ਜੇ ਤੁਸੀਂ ਜਿਹੜੇ ਕਿ ਇਹ ਐਡਰੈਸ ਨਹੀਂ ਲਿਖਣਾ, ਮਤਲਬ ਕਿ ਜਿਹੜਾ ਵੀ ਤੁਹਾਨੂੰ ਜਿਵੇਂ ਉੱਥੇ ਨਹੀਂ ਦਿੱਤਾ ਹੋਇਆ, ਫਿਰ ਤੁਸੀਂ ਸੋਚਦੇ ਹੋ ਵੀ ਕਿਹੜਾ ਪਿੰਡ 'ਤੇ ਪਤਾ ਕਿਹੜਾ ਲਿਖੀਏ, ਹੈ ਨਾ, ਤੁਸੀਂ ਸਿੱਧਾ ਹੀ ਲਿਖ ਸਕਦੇ ਹੋ ਪ੍ਰੀਖਿਆ ਭਵਨ, ਪ੍ਰੀਖਿਆ ਭਵਨ ਡੈਸ਼ ਡੈਸ਼ ਸ਼ਹਿਰ, ਤੁਸੀਂ ਸ਼ਹਿਰ ਦਾ ਨਾਮ ਲਿਖ ਸਕਦੇ ਹੋ, ਡੈਸ਼ ਡੈਸ਼ ਸ਼ਹਿਰ, ਫਿਰ ਅੱਗੇ ਹਵਾਲਾ ਨੰਬਰ, ਹਵਾਲਾ ਨੰਬਰ, then ਫਿਰ ਮਿਤੀ, ਠੀਕ ਹੈ। ਅਗਰ ਤੁਹਾਨੂੰ ਕੁਛ ਵੀ ਉੱਥੇ ਐਡਰੈਸ ਨਹੀਂ ਦਿੱਤਾ ਹੋਇਆ, ਤੁਸੀਂ ਇਹ ਮਤਲਬ ਕਿ ਤੁਹਾਨੂੰ ਆਪਣੇ ਕੋਲੋਂ ਵੀ ਨਹੀਂ ਆ ਰਿਹਾ ਵੀ ਆਪਾਂ ਕਿਹੜਾ ਲਿਖੀਏ, ਹੈ ਨਾ, ਹੋ ਜਾਂਦਾ ਬੱਚਾ ਸ਼ਸ਼ੋਪੰਚ ਹੋ ਜਾਂਦੇ ਨੇ ਵੀ ਕਿਹੜਾ ਲਿਖੀਏ ਕਿਹੜਾ ਲਿਖੀਏ, ਤਾਂ ਤੁਸੀਂ ਇਹ ਲਿਖ ਦਿਓ ਪ੍ਰੀਖਿਆ ਭਵਨ, ਠੀਕ ਹੈ। ਪ੍ਰੀਖਿਆ ਭਵਨ ਤੋਂ ਬਾਅਦ ਕੌਮਾ, ਫਿਰ ਡੈਸ਼ ਡੈਸ਼ ਸ਼ਹਿਰ, ਸ਼ਹਿਰ ਲਿਖਣ ਤੋਂ ਬਾਅਦ ਜ਼ਿਲ੍ਹਾ, ਠੀਕ ਹੈ, ਫਿਰ ਡੰਡੀ, ਫਿਰ ਹਵਾਲਾ ਨੰਬਰ ਜਿਹੜਾ ਮਰਜ਼ੀ ਤੁਸੀਂ ਲਿਖਣਾ, ਫਿਰ ਮਿਤੀ, ਠੀਕ ਹੈ, ਮਿਤੀ ਤੁਸੀਂ ਆਪਣੇ ਐਗਜ਼ਾਮ ਵਾਲੀ ਪਾ ਸਕਦੇ ਹੋ। Then ਉਸ ਤੋਂ ਬਾਅਦ ਫਿਰ ਇਹ ਸਾਰਾ ਤੁਸੀਂ ਲਿਖਣਾ ਜਿਹੜੇ ਕਿ ਸੱਜੇ ਪਾਸੇ, ਫਿਰ ਖੱਬੇ ਪਾਸੇ ਸੇਵਾ ਵਿਖੇ, ਫਿਰ ਸ਼ਾਖਾ ਪ੍ਰਬੰਧਕ। ਦੇਖੋ ਤੁਹਾਨੂੰ ਇੱਥੇ ਪਤਾ ਲੱਗ ਰਿਹਾ ਸ਼ਾਖਾ ਪ੍ਰਬੰਧਕ ਨੂੰ ਪੱਤਰ ਲਿਖਣਾ, ਸ਼ਾਖਾ ਪ੍ਰਬੰਧਕ ਸਾਹਿਬ, ਠੀਕ ਹੈ, ਕੌਮਾ, ਫਿਰ ਕਿਸੇ ਵੀ ਬੈਂਕ ਦਾ ਨਾਮ ਲਿਖ ਲਓ, ਸਟੇਟ ਬੈਂਕ ਆਫ ਇੰਡੀਆ ਜਾਂ ਕੋਈ ਵੀ ਬੈਂਕ, ਪੰਜਾਬ ਨੈਸ਼ਨਲ ਬੈਂਕ, ਜਿਹੜੀ ਮਰਜ਼ੀ ਬੈਂਕ। ਅਤੇ ਫਿਰ ਇੱਥੇ ਤੁਸੀਂ ਜਿੱਥੋਂ ਦੀ ਉਹ ਹੈ ਬੈਂਕ, ਉਹਦਾ ਹਵਾਲਾ ਦੇ ਦੇਣਾ, ਮਤਲਬ ਕਿੱਥੇ ਦੀ ਹੈ ਉਹ, ਕਿਹੜੇ ਸ਼ਹਿਰ ਦੀ ਹੈ, ਠੀਕ ਹੈ। ਇਹ ਵੀ ਤੁਸੀਂ ਆਪਣੇ ਕੋਲੋਂ ਜਿਹੜਾ ਮਰਜ਼ੀ ਲਿਖ ਸਕਦੇ ਹੋ, ਲੁਧਿਆਣਾ, ਪਟਿਆਲਾ, ਬਠਿੰਡਾ, ਜੋ ਮਰਜ਼ੀ ਲਿਖ ਸਕਦੇ ਹੋ, ਠੀਕ ਹੈ। ਫਿਰ ਉਸ ਤੋਂ ਬਾਅਦ ਵਿਸ਼ਾ, ਵਿਸ਼ਾ ਕਿਸ ਬਾਰੇ, ਦੇਖੋ ਤੁਸੀਂ ਪੜ੍ਹੇ ਲਿਖੇ ਨੌਜਵਾਨ ਆਪਣੀ ਯੋਗਤਾ ਦੱਸਦੇ ਹੋਏ, ਸਮਰੱਥਾ ਦੱਸਦੇ ਹੋਏ ਕਿਸੇ ਨਜ਼ਦੀਕੀ ਬੈਂਕ ਤੋਂ ਸਵੈ ਰੁਜ਼ਗਾਰ ਚਲਾਉਣ ਲਈ ਕਰਜ਼ਾ ਲੈਣ ਵਾਸਤੇ ਪੱਤਰ ਲਿਖਣਾ, ਤਾਂ ਤੁਸੀਂ ਲਿਖੋਗੇ ਵਿਸ਼ਾ ਸਵੈ ਰੁਜ਼ਗਾਰ ਚਲਾਉਣ ਲਈ ਕਰਜ਼ਾ ਲੈਣ ਬਾਰੇ, ਠੀਕ ਹੈ। ਫਿਰ ਸ਼੍ਰੀਮਾਨ ਜੀ, ਸ਼੍ਰੀਮਾਨ ਜੀ, ਇੱਕ ਇਹ ਧਿਆਨ ਰੱਖਣਾ ਵੀ ਜਿਹੜਾ ਕਿ ਵਿਸ਼ਾ ਸ਼੍ਰੀਮਾਨ ਜੀ ਤੋਂ ਉੱਪਰ ਆਉਣਾ ਚਾਹੀਦਾ। ਸ਼੍ਰੀਮਾਨ ਜੀ ਜਿਹੜਾ ਸੰਬੋਧਨੀ ਸ਼ਬਦ ਹੈ, ਸੰਬੋਧਨੀ ਸ਼ਬਦ ਤੋਂ ਪਹਿਲਾਂ ਤੁਹਾਡਾ ਵਿਸ਼ਾ ਆਉਣਾ ਚਾਹੀਦਾ, ਪਹਿਲਾਂ ਤੁਹਾਡਾ ਵਿਸ਼ਾ ਆਉਣਾ ਚਾਹੀਦਾ, ਫਿਰ ਸੰਬੋਧਨੀ ਸ਼ਬਦ ਲਿਖਣਾ, ਸੰਬੋਧਨੀ ਸ਼ਬਦ ਤੋਂ ਬਾਅਦ ਕੌਮਾ ਲਿਖਣਾ ਅਤੇ ਜਿਹੜਾ ਵਿਸ਼ਾ ਲਿਖੋਗੇ ਉਸ ਤੋਂ ਬਾਅਦ ਡੰਡੀ ਲਿਖਣੀ ਹੈ, ਡੰਡੀ ਪਾਉਣੀ ਹੈ, ਠੀਕ ਹੈ। ਇਹਨਾਂ ਦਾ ਖਾਸ ਧਿਆਨ ਰੱਖਣਾ ਹੁੰਦਾ, ਫਿਰ ਤੁਹਾਨੂੰ ਇਹ ਉੱਪਰ ਵਾਲੇ ਚੋਂ ਪੂਰੇ 2 ਮਾਰਕਸ ਮਿਲ ਜਾਂਦੇ ਨੇ। ਹਾਂਜੀ, ਅੱਗੇ ਤੁਸੀਂ ਉਪਰੋਕਤ ਵਿਸ਼ੇ ਦੇ ਆਧਾਰ 'ਤੇ ਤੁਸੀਂ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ 12ਵੀਂ ਪਾਸ ਬੇਰੁਜ਼ਗਾਰ ਹਾਂ, ਮੈਂ ਸਰਕਾਰੀ ਨੌਕਰੀ ਦੀ ਪ੍ਰਾਪਤੀ ਦੀ ਥਾਂ 'ਤੇ ਡੈਰੀ ਫਾਰਮਿੰਗ ਦੇ ਕਿੱਤੇ ਵਿੱਚ ਸਵੈ ਰੁਜ਼ਗਾਰ ਹਾਸਲ ਕਰਨਾ ਚਾਹੁੰਦਾ, ਠੀਕ ਹੈ। ਮੇਰੀ ਯੋਗਤਾ ਅਤੇ ਸਮਰੱਥਾ ਹੇਠ ਲਿਖੇ ਅਨੁਸਾਰ ਹੈ। ਤੁਸੀਂ ਇਹਨੂੰ ਆਪਣੇ ਕੋਲੋਂ ਜਿਹੜੇ ਕਿ ਆਪਣੇ ਵਰਡਿੰਗ ਦੇ ਵਿੱਚ ਲਿਖ ਸਕਦੇ ਹੋ, ਠੀਕ ਹੈ, ਵੀ ਮੈਂ 12ਵੀਂ ਜਮਾਤ ਪਾਸ ਕਰਨ ਉਪਰੰਤ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਤੋਂ ਪਸ਼ੂ ਪਾਲਣ ਕਿੱਤੇ ਬਾਰੇ ਸਿਖਲਾਈ ਹਾਸਲ ਕੀਤੀ ਹੋਈ ਹੈ। ਮੇਰੇ ਕੋਲ 5 ਏਕੜ ਜ਼ਮੀਨ ਹੈ, ਠੀਕ ਹੈ, ਜਿਸ 'ਤੇ ਪਸ਼ੂਆਂ ਨੂੰ ਹਰਾ ਚਾਰਾ ਬੀਜਿਆ ਜਾ ਸਕਦਾ। ਵੀ ਕੀ ਕੀ ਯੋਗਤਾ ਨੇ ਤਾਂ ਕਿ ਤੁਹਾਨੂੰ ਬੈਂਕ ਵਾਲੇ ਕਰਜ਼ਾ ਦੇ ਸਕਣ, ਠੀਕ ਹੈ। ਸਾਡਾ ਘਰ ਖੇਤ ਦੇ ਵਿੱਚ ਬਣਿਆ ਹੋਇਆ, ਇੱਥੇ ਹੀ ਲੋੜ ਅਨੁਸਾਰ ਪਸ਼ੂਆਂ ਲਈ ਸ਼ੈੱਡ ਆਦਿ ਬਣਾਏ ਜਾ ਸਕਦੇ ਨੇ। ਅਤੇ ਸੱਸਾ ਥੋੜ੍ਹੀ ਥੋੜ੍ਹੀ ਬੱਚਤ ਕਰਨ ਨਾਲ ਮੇਰੇ ਬੱਚਤ ਖਾਤੇ ਵਿੱਚ 1 ਲੱਖ ਰੁਪਏ ਜਮ੍ਹਾਂ ਨੇ ਅਤੇ ਇਸ ਰਾਸ਼ੀ ਨੂੰ ਵੀ ਮੈਂ ਡੈਰੀ ਫਾਰਮਿੰਗ ਦੇ ਕਿੱਤੇ 'ਚ ਲਾਉਣ ਲਈ ਤਿਆਰ ਹਾਂ। ਅਤੇ ਅੱਗੇ ਸਾਡੇ ਘਰ ਦੇ ਵਿੱਚ ਡੰਗਰਾਂ ਲਈ ਤੂੜੀ ਸਾਂਭਣ ਲਈ ਪਹਿਲਾਂ ਹੀ 2 ਵੱਡੇ ਕਮਰੇ ਬਣੇ ਹੋਏ ਨੇ, ਜਿਨ੍ਹਾਂ ਦੇ ਵਿੱਚ ਲਗਭਗ 300 ਕੁਇੰਟਲ ਤੂੜੀ ਦਾ ਭੰਡਾਰਨ ਕੀਤਾ ਜਾ ਸਕਦਾ। ਅਤੇ ਅੱਗੇ ਹੈ ਸਾਡੇ ਪਿੰਡ ਅਤੇ ਆਸ-ਪਾਸ ਦੇ ਖੇਤਰ ਦੇ ਵਿੱਚ ਕੋਈ ਵੱਡਾ ਡੈਰੀ ਪ੍ਰੋਸੈਸਿੰਗ ਯੂਨਿਟ ਨਹੀਂ ਹੈ, ਜਿਸ ਕਰਕੇ ਇਹ ਕਿੱਤਾ ਸਫਲਤਾ ਸਹਿਤ ਚਲਾਇਆ ਜਾ ਸਕਦਾ। ਨੈਕਸਟ ਲਾਸਟ ਦੇ ਵਿੱਚ ਤੁਸੀਂ ਲਿਖ ਦੇਣਾ ਕਿ ਕਿਰਪਾ ਕਰਕੇ ਦੱਸਿਆ ਜਾਵੇ ਕਿ ਡੈਰੀ ਫਾਰਮਿੰਗ ਦੇ ਖੇਤਰ ਦੇ ਵਿੱਚ ਸਵੈ ਰੁਜ਼ਗਾਰ ਚਲਾਉਣ ਲਈ ਬੈਂਕ ਮੈਨੂੰ ਵੱਧ ਤੋਂ ਵੱਧ ਕਿੰਨਾ ਕਰਜ਼ਾ ਦੇ ਸਕਦਾ ਅਤੇ ਕਰਜ਼ਾ ਲੈਣ ਲਈ ਕਿਸ ਕਿਸਮ ਦੀ ਪ੍ਰਕਿਰਿਆ ਦੇ ਵਿੱਚੋਂ ਮੈਨੂੰ ਗੁਜ਼ਰਨਾ ਪਊਗਾ, ਅਤੇ ਨਾਲ ਹੀ ਇਹ ਵੀ ਦੱਸਿਆ ਜਾਵੇ ਕਿ ਵਿਆਜ ਦਰ ਕਿੰਨੀ ਹੋਊਗੀ ਅਤੇ ਕਰਜ਼ਾ ਕਿੰਨੇ ਸਮੇਂ ਦੇ ਵਿੱਚ ਵਾਪਸ ਕਰਨਾ ਹੋਊਗਾ।
ਇਹਦੇ ਵਿੱਚ ਸਾਰੇ ਤੁਸੀਂ ਕੁਐਸਚਨ ਪੁੱਛ ਰਹੇ ਹੋ ਤਾਂ ਪ੍ਰਸ਼ਨਵਾਚਕ ਚਿੰਨ੍ਹ ਦਾ ਜਿਹੜਾ ਕਿ ਪ੍ਰਯੋਗ ਕਰਨਾ। ਕਰਜ਼ਾ ਲੈਣ ਲਈ ਕਿਹੜੇ ਕਿਹੜੇ ਦਸਤਾਵੇਜ਼ ਦੇਣੇ ਪੈਣਗੇ, ਡਾਕੂਮੈਂਟਸ ਕਿਹੜੇ ਕਿਹੜੇ ਦੇਣੇ ਪੈਣਗੇ, ਬੈਂਕ ਵਿੱਚੋਂ ਦਿੱਤੀ ਜਾਂਦੀ ਸਬਸਿਡੀ ਬਾਰੇ ਵੀ ਖੋਲ੍ਹ ਕੇ ਤੁਹਾਨੂੰ ਦੱਸਿਆ ਜਾਵੇ। ਐਂਡ ਦੇ ਵਿੱਚ ਆਪ, ਠੀਕ ਹੈ, ਧੰਨਵਾਦ ਸਹਿਤ ਕੌਮਾ, ਫਿਰ ਆਪ ਜੀ ਦਾ ਵਿਸ਼ਵਾਸ ਕੌਮਾ। ਇੱਥੇ ਤੁਸੀਂ ਜਿਹੜਾ ਮਰਜ਼ੀ ਨੇਮ ਲਿਖ ਸਕਦੇ ਹੋ। ਅਗਰ ਨੇਮ ਨਹੀਂ ਲਿਖਣਾ, ਫਿਰ ਤੁਸੀਂ ਊੜਾ ਐੜਾ ਈੜੀ, ਠੀਕ ਹੈ, ਤੁਸੀਂ ਊੜਾ ਐੜਾ ਈੜੀ ਨੂੰ ਹੀ ਪ੍ਰੈਫਰ ਕਰਿਓ, ਊੜਾ ਐੜਾ ਈੜੀ ਲਿਖ ਦੇਣਾ। ਹਾਂਜੀ, ਸੈਕਿੰਡ ਹੈ, ਆਪਾਂ ਤੁਹਾਨੂੰ ਇਹ 7 ਦੇ 7 ਕਰਵਾਵਾਂਗੇ, ਮੋਸਟ ਇੰਪੋਰਟੈਂਟ ਨੇ, ਠੀਕ ਹੈ। ਤੁਹਾਨੂੰ ਦੱਸਿਆ ਦਿੱਤਾ ਕਿ ਜਾਂ ਤਾਂ ਤੁਸੀਂ ਸੋਲਵਡ ਚੋਂ ਇਹ 7 ਕਰ ਲਓ ਜਾਂ ਤੁਸੀਂ 11 ਕਰ ਲਓ ਤੁਸੀਂ, ਅਤੇ ਮੇਰੇ ਅਕੋਰਡਿੰਗ ਬੱਚੇ 7 ਨੂੰ ਹੀ ਪ੍ਰੈਫਰ ਕਰਨਗੇ, ਹੈ ਨਾ। ਸੈਕਿੰਡ ਹੈ, ਤੁਹਾਡੇ ਪਿੰਡ ਦੇ ਵਿੱਚ ਕਲੱਬ ਵੱਲੋਂ ਪੰਚਾਇਤ ਦੇ ਸਹਿਯੋਗ ਨਾਲ ਪੁਸਤਕਾਲਾ ਖੋਲ੍ਹਿਆ ਜਾ ਰਿਹਾ ਅਤੇ ਲਾਇਬ੍ਰੇਰੀਅਨ ਵੱਲੋਂ ਪੁਸਤਕਾਂ ਮੰਗਵਾਉਣ ਲਈ ਭਿੰਨ ਭਿੰਨ ਪੁਸਤਕ ਵਿਕਰੇਤਾਵਾਂ ਨੂੰ ਪੱਤਰ ਲਿਖੋ, ਜਿਸ ਦੇ ਵਿੱਚ ਕੋਟੇਸ਼ਨਾਂ ਦੀ ਮੰਗ ਕੀਤੀ ਜਾਵੇ। ਹਾਂਜੀ, ਇਹਦੇ ਵਿੱਚ ਵੀ ਪੰਚਾਇਤ ਦੇ ਸਹਿਯੋਗ ਦੇ ਨਾਲ ਜਿਹੜੀ ਕਿ ਪੁਸਤਕਾਲਾ, ਮਤਲਬ ਕਿ ਲਾਇਬ੍ਰੇਰੀ ਖੋਲ੍ਹੀ ਜਾ ਰਹੀ ਹੈ, ਠੀਕ ਹੈ। ਲਾਇਬ੍ਰੇਰੀਅਨ ਦੇ ਵੱਲੋਂ ਪੁਸਤਕਾਂ ਮੰਗਵਾਉਣ ਲਈ ਤੁਸੀਂ ਭਿੰਨ ਭਿੰਨ ਜਿਹੜੇ ਪੁਸਤਕ ਵਿਕਰੇਤਾ, ਭਾਵ ਕਿ ਜਿਹੜਾ ਜਿੱਥੇ ਬੁੱਕ ਡਿਪੋਟਸ ਦੇ ਵਿੱਚ ਜਿਨ੍ਹਾਂ ਦੇ ਵਿੱਚ ਬੁੱਕਸ ਮਿਲਦੀਆਂ ਨੇ, ਉਹਨਾਂ ਨੂੰ ਤੁਸੀਂ ਪੱਤਰ ਲਿਖਣਾ, ਜਿਹਦੇ ਵਿੱਚ ਤੁਸੀਂ ਕੋਟੇਸ਼ਨਾਂ ਦੀ ਮੰਗ ਕਰਨੀ ਹੈ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੱਸਿਆ ਪਿੰਡ ਦੇ ਡਾਕਖਾਨਾ ਲਿਖਣਾ, ਲਿਖੋ, ਨਹੀਂ ਤੁਸੀਂ ਪ੍ਰੀਖਿਆ ਭਵਨ, ਅੱਗੇ ਜ਼ਿਲ੍ਹਾ ਪਾ ਦਿਓ, ਠੀਕ ਹੈ। ਹਵਾਲਾ ਨੰਬਰ ਜੋ ਮਰਜ਼ੀ ਦਿਓ ਤੁਸੀਂ, ਕੌਮਾ ਪਾਉਣਾ, ਫਿਰ ਹਵਾਲਾ ਨੰਬਰ ਤੋਂ ਬਾਅਦ ਫਿਰ ਮਿਤੀ ਇਸ ਫੋਰਮੈਟ ਦੇ ਵਿੱਚ ਪਾਉਣੀ ਹੈ, ਪਿੱਛੇ ਤੁਸੀਂ ਜਿਹੜੀ ਕਿ ਬਿੰਦੀ ਪਾਉਣੀ ਆ। ਫਿਰ ਕਿਹਨੂੰ ਪੱਤਰ ਲਿਖਣਾ ਇੱਥੇ ਆਪਾਂ? ਜਿਹੜੇ ਕਿ ਪੁਸਤਕ ਵਿਕਰੇਤਾਵਾਂ ਨੂੰ ਪੱਤਰ ਲਿਖਣਾ। ਅਤੇ ਇਹਦੇ ਵਿੱਚ ਤੁਸੀਂ ਕਿਸੇ ਬੁੱਕ ਮਾਰਕੀਟ ਦੇ ਜਿਹੜੀ ਕਿ ਬੁੱਕ ਮਾਰਕੀਟ ਦੇ ਵਿੱਚ ਜਿਹੜੀ ਸ਼ੋਪ ਹੁੰਦੀ ਉਹਦਾ ਨਾਮ ਲਿਖਣਾ, ਅਤੇ ਇਹਦੇ ਲਈ ਆਪਾਂ ਉੱਥੇ ਦਾ ਮੁੱਖ ਪ੍ਰਬੰਧਕ ਨੂੰ ਲਿਖਾਂਗੇ, ਮੁੱਖ ਪ੍ਰਬੰਧਕ, ਠੀਕ ਹੈ, ਮੁੱਖ ਪ੍ਰਬੰਧਕ ਪੰਜਾਬ ਕਿਤਾਬ ਘਰ, ਤੁਸੀਂ ਜਿਹੜਾ ਮਰਜ਼ੀ ਕਿਤਾਬ ਘਰ ਦਾ ਨਾਮ ਲਿਖ ਸਕਦੇ ਹੋ, ਪੰਜਾਬ ਕਿਤਾਬ ਘਰ, ਠੀਕ ਆ, ਮਾਈ ਹੀਰਾ ਗੇਟ ਜਲੰਧਰ ਵੀ ਕਿੱਥੇ ਆ ਇਹ। ਵਿਸ਼ਾ ਕੀ ਆ ਜਾਊਗਾ ਹੁਣ? ਲਾਇਬ੍ਰੇਰੀ ਵਾਸਤੇ, ਲਾਇਬ੍ਰੇਰੀ ਵਾਸਤੇ ਤੁਸੀਂ ਕੋਟੇਸ਼ਨਾਂ ਦੀ ਮੰਗ, ਲਾਇਬ੍ਰੇਰੀ ਪੁਸਤਕਾਂ ਵਾਸਤੇ ਕੋਟੇਸ਼ਨਾਂ ਦੀ ਮੰਗ। ਸ਼੍ਰੀਮਾਨ ਜੀ, ਫਿਰ ਆਉਣਾ ਵਿਸ਼ੇ ਤੋਂ ਬਾਅਦ ਸੰਬੋਧਨੀ ਸ਼ਬਦ ਲਿਖਣਾ, ਸ਼੍ਰੀਮਾਨ ਜੀ ਤੋਂ ਬਾਅਦ ਜਿਹੜੇ ਕਿ ਕੌਮਾ ਪਾਉਣਾ। ਮੇਰੇ ਪਿੰਡ ਵਿਖੇ ਯੁਵਕ ਭਲਾਈ ਕਲੱਬ ਦੇ ਵੱਲੋਂ ਪੰਚਾਇਤ ਦੇ ਸਹਿਯੋਗ ਦੇ ਨਾਲ ਭਾਈ ਵੀਰ ਸਿੰਘ ਲਾਇਬ੍ਰੇਰੀ ਖੋਲ੍ਹੀ ਗਈ ਹੈ ਅਤੇ ਲਾਇਬ੍ਰੇਰੀ ਲਈ ਪੁਸਤਕਾਂ ਮੰਗਵਾਉਣ ਵਾਸਤੇ ਆਪ ਜੀ ਦੇ ਫਰਮ ਪਾਸੋਂ ਕੋਟੇਸ਼ਨਾਂ ਦੀ ਮੰਗ ਕੀਤੀ ਜਾਂਦੀ ਹੈ। ਅਤੇ ਕਿਹੜੇ ਕਿਹੜੇ ਪੁਸਤਕਾਂ ਮੰਗਵਾਉਣੀਆਂ ਤੁਸੀਂ ਇਹਦੇ ਵਿੱਚ ਆਪਣੇ ਵੱਲੋਂ ਲਿਖ ਸਕਦੇ ਹੋ, ਠੀਕ ਹੈ। ਪੰਜਾਬੀ ਅਤੇ ਹਿੰਦੀ ਦੀਆਂ ਪੁਸਤਕਾਂ, ਜਿਹਦੇ ਵਿੱਚ ਕਵਿਤਾ, ਨਾਵਲ, ਨਾਟਕ, ਇਕਾਂਗੀ, ਕਹਾਣੀ, ਜੀਵਨੀ ਆਦਿ। ਅਤੇ ਆਮ ਵਾਕਫੀ ਨਾਲ ਸੰਬੰਧਿਤ ਪੁਸਤਕਾਂ, ਭਾਵ ਕਿ ਜਨਰਲ ਨੌਲੇਜ ਦੀਆਂ ਹੋ ਗਈਆਂ ਕਿਤਾਬਾਂ, ਠੀਕ ਹੈ। ਥਰਡ ਦੇ ਵਿੱਚ ਖੇਤੀਬਾੜੀ ਅਤੇ ਸਹਾਇਕ ਕਿੱਤਿਆਂ ਨਾਲ ਜੁੜੀਆਂ ਹੋਈਆਂ ਪੁਸਤਕਾਂ ਅਤੇ ਬਾਲ ਸੰਭਾਲ, ਰਸੋਈ ਸਿੱਖਿਆ, ਸਿਹਤ ਅਤੇ ਖੇਡਾਂ ਨਾਲ ਸੰਬੰਧਿਤ ਪੁਸਤਕਾਂ। ਫਿਫਥ ਹੈ ਸ਼ਬਦਕੋਸ਼ ਹੋ ਗਈ, ਡਿਕਸ਼ਨਰੀ ਅਤੇ ਹੋਰ ਹਵਾਲਾ ਪੁਸਤਕਾਂ। ਸਿਕਸਥ ਹੈ ਪੰਜਾਬੀ ਲੋਕ ਸਾਹਿਤ ਨਾਲ ਸੰਬੰਧਿਤ ਪੁਸਤਕਾਂ। ਨੰਬਰ 7 ਅੰਗਰੇਜ਼ੀ ਦੀ ਆਮ ਜਾਣਕਾਰੀ ਦੀਆਂ ਪੁਸਤਕਾਂ, ਅੰਗਰੇਜ਼ੀ ਭਾਸ਼ਾ ਨੂੰ ਵਿਕਸਿਤ ਕਰਨ ਲਈ ਅਭਿਆਸੀ ਪੁਸਤਕਾਂ।
ਮਤਲਬ ਕਿ ਇੰਗਲਿਸ਼ ਸਪੀਕਿੰਗ ਕੋਰਸ ਵਾਲੀਆਂ। ਹਾਂਜੀ, ਉਪਰੋਕਤ ਵੰਨਗੀ ਦੀਆਂ ਪੁਸਤਕਾਂ ਉੱਤੇ ਆਪਣੀ ਛੋਟ ਦਰ ਪ੍ਰਤੀਸ਼ਤ ਦੇ ਵਿੱਚ ਲਿਖੀ ਜਾਵੇ। ਮਤਲਬ ਕਿ ਵੀ ਹੁਣ ਅਸੀਂ ਇੰਨੀਆਂ ਪੁਸਤਕਾਂ ਤੁਹਾਡੇ ਕੋਲੋਂ ਖਰੀਦਾਂਗੇ ਤਾਂ ਕਿੰਨੇ ਪ੍ਰਤੀਸ਼ਤ ਹੈ ਜਿਹੜੀ ਕਿ ਤੁਸੀਂ ਡਿਸਕਾਊਂਟ ਦਓਗੇ, ਉਹ ਵੀ ਦੱਸਿਆ ਜਾਵੇ। ਕੋਟੇਸ਼ਨਾਂ ਦੇ ਫਰਮ ਦਾ ਨਾਂ ਅਤੇ ਪਤਾ ਜ਼ਰੂਰ ਛਪਿਆ ਹੋਵੇ ਅਤੇ ਦਸਤਖਤ ਸਮੇਤ ਮੋਹਰ ਲੱਗੀ ਵੀ ਹੋਣੀ ਚਾਹੀਦੀ ਹੈ। ਪੁਸਤਕ ਦਾ ਨਾਂ, ਕੀਮਤ ਲਿਖਤ ਰੂਪ ਦੇ ਵਿੱਚ ਸਪਸ਼ਟ ਹੋਣੀ ਚਾਹੀਦੀ ਹੈ। ਵੱਖ-ਵੱਖ ਫਰਮਾਂ ਤੋਂ ਕੋਟੇਸ਼ਨਾਂ ਲੈਣ ਉਪਰੰਤ ਜੇਕਰ ਆਪ ਨੂੰ ਸੇਵਾ ਦਾ ਮੌਕਾ ਦਿੱਤਾ ਗਿਆ ਤਾਂ ਸਾਰੀਆਂ ਪੁਸਤਕਾਂ ਸਾਫ਼ ਸੁਥਰੀਆਂ ਅਤੇ ਨਵੀਨਤਮ ਸੰਸਕਰਣ ਦੀਆਂ ਹੋਣੀਆਂ ਚਾਹੀਦੀਆਂ ਨੇ, ਭਾਵ ਕਿ ਨਵੀਆਂ ਛਪੀਆਂ ਹੋਈਆਂ ਹੋਣੀਆਂ ਚਾਹੀਦੀਆਂ ਨੇ, ਠੀਕ ਹੈ, ਨਿਊ ਐਡੀਸ਼ਨ। ਅਤੇ ਕਿਸੇ ਵੀ ਪੁਸਤਕ ਦਾ ਮੁੱਲ ਚੇਪੀ ਲਾ ਕੇ ਜਾਂ ਕੱਟ ਕੇ ਨਾ ਵਧਾਇਆ ਹੋਵੇ, ਠੀਕ ਹੈ। ਜੇ ਕਿਸੇ ਪੁਸਤਕ ਉੱਤੇ ਉਸਦਾ ਮੁੱਲ ਛਪਿਆ ਨਹੀਂ ਤਾਂ ਉਸਦਾ ਕੀਮਤ ਸਬੂਤ ਦੇਣਾ ਪਊਗਾ। ਔਡਰ ਕੀਤੀਆਂ ਪੁਸਤਕਾਂ ਦੀ ਸਮੇਂ ਸਿਰ ਸਪਲਾਈ ਕਰਨੀ ਹੋਵੇਗੀ, ਠੀਕ ਹੈ। ਫਿਰ ਐਂਡ ਦੇ ਵਿੱਚ ਕਿਰਪਾ ਕਰਕੇ ਉਪਰੋਕਤ ਸ਼ਰਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਪਣੀ ਕੋਟੇਸ਼ਨਾਂ ਦੀ ਮਿਤੀ ਵੀ ਇੰਨੀ ਤਰੀਕ ਨੂੰ ਤੁਸੀਂ ਕਹਿ ਸਕਦੇ ਹੋ ਵੀ ਇੱਥੇ ਤੱਕ ਜਿਹੜੇ ਕਿ ਭੇਜੀਆਂ ਜਾਣ, ਮੋਹਰਬੰਦ ਲਿਫਾਫੇ ਦੇ ਵਿੱਚ ਪਾ ਕੇ ਨਿਮਨ ਹਸਤਾਖਰੀ ਦੇ ਨਾਂ 'ਤੇ ਭੇਜੀਆਂ ਜਾਣ। ਇਸ ਮਿਤੀ ਤੋਂ ਬਾਅਦ ਪ੍ਰਾਪਤ ਹੋਈਆਂ ਕੋਟੇਸ਼ਨਾਂ ਉੱਤੇ ਵਿਚਾਰ ਨਹੀਂ ਕੀਤਾ ਜਾਵੇਗਾ। ਅੱਗੇ ਧੰਨਵਾਦ ਸਹਿਤ, ਠੀਕ ਆ, ਕੌਮਾ, ਆਪ ਜੀ ਦਾ ਵਿਸ਼ਵਾਸ ਪਾਤਰ। ਤੁਹਾਨੂੰ ਦੱਸਿਆ ਹੀ ਮੈਂ ਪਹਿਲਾਂ ਹੀ ਕਿ ਆਪ ਜੀ ਦਾ ਵਿਸ਼ਵਾਸ ਪਾਤਰ ਲਿਖ ਸਕਦੇ ਹੋ ਜਾਂ ਆਪ ਜੀ ਦਾ ਹਿੱਤੂ ਲਿਖ ਸਕਦੇ ਹੋ, ਠੀਕ ਹੈ। ਫਿਰ ਨੇਮ, ਠੀਕ ਹੈ, ਡੈਜ਼ਿਗਨੇਸ਼ਨ ਦੇ ਤਾਂ ਵੀ ਲਾਇਬ੍ਰੇਰੀਅਨ ਆ ਉਹ ਤੁਸੀਂ। ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਊੜਾ ਐੜਾ ਈੜੀ ਵੀ ਲਿਖ ਸਕਦੇ ਹੋ, ਠੀਕ ਹੈ। ਹਾਂਜੀ, ਅੱਗੇ ਹੈ ਥਰਡ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਆਯੋਜਿਤ ਹੋਣ ਵਾਲੇ ਕਿਸੇ ਕਿਸਾਨ ਮੇਲੇ ਦੇ ਵਿੱਚ ਆਪਣੀ ਸਟਾਲ ਲਾਉਣ ਲਈ ਮੇਲਾ ਪ੍ਰਬੰਧਕ ਨੂੰ ਪੱਤਰ ਲਿਖਣਾ। ਹਾਂਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਜਿਹੜੇ ਕਿ ਕਿਸਾਨ ਮੇਲਾ ਕਰਵਾਇਆ ਜਾ ਰਿਹਾ, ਉਹਦੇ ਵਿੱਚ ਤੁਸੀਂ ਜਿਹੜੇ ਕਿ ਆਪਣੀ ਸਟਾਲ ਲਗਾਉਣੀ ਆ ਤਾਂ ਮੇਲਾ ਪ੍ਰਬੰਧਕ ਨੂੰ ਪੱਤਰ ਲਿਖਣੇ ਆ। ਕਿਹਨੂੰ ਲਿਖਣੇ ਆ? ਮੇਲਾ ਪ੍ਰਬੰਧਕ ਨੂੰ। ਹਾਂਜੀ, ਇਹਦੇ ਵਿੱਚ ਆ ਜਾਊਗਾ ਪਿੰਡ ਤੇ ਡਾਕਖਾਨਾ, ਠੀਕ ਹੈ, ਜਿਹੜਾ ਮਰਜ਼ੀ ਦਿਓ ਤੁਸੀਂ। ਨਹੀਂ, ਮੈਂ ਤੁਹਾਨੂੰ ਦੱਸਿਆ ਕਿ ਪ੍ਰੀਖਿਆ ਭਵਨ ਡੈਸ਼ ਡੈਸ਼ ਸ਼ਹਿਰ, ਹਵਾਲਾ ਨੰਬਰ, ਫਿਰ ਮਿਤੀ। Then ਉਸ ਤੋਂ ਬਾਅਦ ਖੇਤੀਬਾੜੀ ਅਫਸਰ। ਹਾਂਜੀ, ਕਿਉਂਕਿ ਖੇਤੀਬਾੜੀ ਯੂਨੀਵਰਸਿਟੀ ਖੇਤੀਬਾੜੀ ਦੇ ਵੱਲੋਂ ਜਿਹੜੇ ਕਿ ਮੇਲਾ ਆਯੋਜਿਤ ਕੀਤਾ ਜਾ ਰਿਹਾ, ਤਾਂ ਉੱਥੋਂ ਦਾ ਮੇਲਾ ਪ੍ਰਬੰਧਕ ਕੌਣ ਕਰਨਗੇ? ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਕਿ ਆਫੀਸਰ ਨੇ ਜਿਹੜੇ, ਉਹੀ ਕਰਨਗੇ। ਤਾਂ ਮੁੱਖ ਖੇਤੀਬਾੜੀ ਅਫਸਰ, ਖੇਤਰੀ ਖੋਜ ਕੇਂਦਰ ਪਟਿਆਲਾ। ਮਤਲਬ ਕਿ ਜਿਹੜੇ ਕਿ ਇਹਨਾਂ ਦੇ ਵੱਲੋਂ ਪਟਿਆਲੇ ਦੇ ਵਿੱਚ ਜਿਹੜਾ ਕਿ ਮੇਲਾ ਲਗਾਇਆ ਜਾ ਰਿਹਾ, ਕਿਸਾਨ ਮੇਲਾ, ਠੀਕ ਹੈ। ਹਾਂਜੀ, ਵਿਸ਼ਾ ਆ ਗਿਆ ਕਿਸਾਨ ਮੇਲੇ ਵਿੱਚ ਸਟਾਲ ਲਾਉਣ ਬਾਰੇ, ਸ਼੍ਰੀਮਾਨ ਜੀ। ਨੈਕਸਟ ਹੈ, ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਵੱਲੋਂ ਪਟਿਆਲਾ ਵਿਖੇ, ਮਿਤੀ ਤੁਸੀਂ ਜਿਹੜੀ ਮਰਜ਼ੀ ਦੇ ਸਕਦੇ ਹੋ ਵੀ ਇਸ ਮਿਤੀ ਨੂੰ, ਠੀਕ ਆ, ਕਿਸਾਨ ਮੇਲਾ ਆਯੋਜਿਤ ਕੀਤਾ ਜਾ ਰਿਹਾ ਹੈ ਅਤੇ ਮੈਂ ਇਸ ਮੇਲੇ ਦੇ ਵਿੱਚ ਆਪਣੀ ਸਟਾਲ ਲਾਉਣਾ ਚਾਹੁੰਦਾ, ਠੀਕ ਹੈ, ਜਿਸ ਦੇ ਵਿੱਚ ਨਿਮਨਲਿਖਤ ਖਾਦ ਪਦਾਰਥ ਸ਼ਾਮਲ ਹੋਣਗੇ ਤੁਹਾਡੇ ਵੱਲੋਂ। ਤਾਂ ਇਹਦੇ ਵਿੱਚ ਤੁਸੀਂ ਲਿਖ ਸਕਦੇ ਹੋ, ਆਪਣੇ ਕੋਲੋਂ ਵੀ ਬਣਾ ਸਕਦੇ ਹੋ। ਮੈਂ ਆਪਣੇ ਹੱਥੀਂ ਘਰ ਅਚਾਰ ਤਿਆਰ ਕੀਤਾ, ਜਿਸ ਦੇ ਵਿੱਚ ਅੰਬ, ਨਿੰਬੂ, ਮਿਰਚ ਮਿਕਸ ਅਚਾਰ ਸ਼ਾਮਲ ਹੈ ਅਤੇ ਮੇਰੇ ਪਤੀ ਖੇਤੀਬਾੜੀ ਦੇ ਨਾਲ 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 ਮੱਖੀ ਪਾਲਣ ਦਾ ਕੰਮ ਵੀ ਕਰਦੇ ਨੇ, ਸੋ ਮੇਰੀ ਸਟਾਲ 'ਤੇ ਸ਼ੁੱਧ ਸ਼ਹਿਦ ਵੀ ਉਪਲਬਧ ਹੋਊਗਾ, ਮਤਲਬ ਕਿ ਸ਼ਹਿਦ ਵੀ ਹੋਊਗਾ।
ਥਰਡ, ਮੈਂ ਆਪਣੇ ਘਰ ਵਿਖੇ ਗੁਣਵੱਤਾ ਭਰਪੂਰ ਵੱਖ-ਵੱਖ ਭਾਂਤ ਦਾ ਮੁਰੱਬਾ ਤਿਆਰ ਕੀਤਾ ਹੋਇਆ, ਜਿਹੜਾ ਕਿ ਸਟਾਲ ਰਾਹੀਂ ਵੀਰਾਂ ਭੈਣਾਂ ਨੂੰ ਵੇਚਿਆ ਜਾਵੇਗਾ। ਨੈਕਸਟ ਹੈ, ਮੇਰੀ ਸਟਾਲ 'ਤੇ ਉਪਲਬਧ ਵਸਤਾਂ ਦੀ ਸ਼ੁੱਧਤਾ, ਮਿਆਰ, ਭਾਰ ਅਤੇ ਕੀਮਤ ਸੰਬੰਧੀ ਮੇਰੀ ਪੂਰਨ ਜ਼ਿੰਮੇਵਾਰੀ ਹੋਵੇਗੀ। ਇੱਥੇ ਦੱਸਣਾ ਵੀ ਬਣਦਾ ਹੈ ਕਿ ਮੈਂ ਆਪਣੇ ਗੁਣਵੱਤਾ ਵਾਲੇ ਖਾਦ ਪਦਾਰਥਾਂ ਕਰਕੇ ਕਈ ਥਾਵਾਂ ਤੋਂ ਸਨਮਾਨਿਤ ਵੀ ਹੋ ਚੁੱਕੀ ਹਾਂ। ਨੈਕਸਟ, ਕਿਰਪਾ ਕਰਕੇ ਮੈਨੂੰ ਦੱਸਿਆ ਜਾਵੇ ਕਿ ਕਿਸਾਨ ਮੇਲੇ 'ਚ ਸਟਾਲ ਲਾਉਣ ਦਾ ਕੀ ਆਕਾਰ ਹੋਊਗਾ, ਮਤਲਬ ਕਿ ਕਿੱਡੀ ਕੁ ਸਟਾਲ ਲਗਾ ਸਕਦੇ ਹੋ, ਠੀਕ ਹੈ। ਨਾਲ ਦੀ ਨਾਲ ਇਹ ਵੀ ਦੱਸਿਆ ਜਾਵੇ ਕਿ ਇਸ ਵਾਰ ਸਟਾਲ ਲਗਾਉਣ ਲਈ ਕਿੰਨੀ ਫੀਸ ਨਿਰਧਾਰਿਤ ਕੀਤੀ ਗਈ ਆ ਅਤੇ ਸਟਾਲ ਦੀ ਸਥਿਤੀ ਕੀ ਹੋਵੇਗੀ। ਦੂਸਰੇ ਸ਼ਬਦਾਂ 'ਚ ਸਟਾਲ ਕਿਹੜੇ ਪਾਸੇ ਅਲਾਟ ਕੀਤਾ ਜਾਵੇਗਾ, ਮਤਲਬ ਕਿ ਕਿਹੜੇ ਸਾਈਡ 'ਤੇ ਕੀਤਾ ਜਾਊਗਾ। ਕੀ ਸਟਾਲ 'ਤੇ ਪ੍ਰਚਾਰ ਹਿੱਤ ਬੈਨਰ ਬੋਰਡ ਵੀ ਲਾਏ ਜਾ ਸਕਦੇ ਨੇ? ਕਿਰਪਾ ਕਰਕੇ ਉਕਤ ਜਾਣਕਾਰੀ ਦਿੰਦੇ ਹੋਏ ਮੈਨੂੰ ਸਟਾਲ ਲਾਉਣ ਦੀ ਪ੍ਰਵਾਨਗੀ ਦਿੱਤੀ ਜਾਵੇ। ਮੈਂ ਆਪ ਜੀ ਦੇ ਦਫ਼ਤਰ ਦੇ ਨਿਯਮਾਂ ਦੀ ਪਾਬੰਦ ਹੋਵਾਂਗੀ ਅਤੇ ਨਾਲ ਹੀ ਸਾਫ਼ ਸਫਾਈ ਦਾ ਪੂਰਾ ਧਿਆਨ ਵੀ ਰੱਖਿਆ ਜਾਵੇਗਾ। ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ, ਠੀਕ ਹੈ। ਹਾਂਜੀ, ਅੱਗੇ ਹੈ ਫੋਰਥ ਨੰਬਰ ਵਾਲੀ। ਫੋਰਥ ਨੰਬਰ ਵਾਲੀ ਹੈ, ਤੁਹਾਡੇ ਕਸਬੇ ਦੇ ਵਿੱਚ ਦੋ ਪਹੀਆ ਵਾਹਨਾਂ ਦੀ ਮੰਗ ਦਿਨੋਂ ਦਿਨ ਵੱਧ ਰਹੀ ਹੈ, ਤਾਂ ਜਿਸ ਦੇ ਚੱਲਦਿਆਂ ਹੀਰੋ ਮੋਟਰਸ ਦਿੱਲੀ ਤੋਂ ਏਜੰਸੀ ਲੈਣ ਲਈ ਆਪਣੀ ਯੋਗਤਾ ਅਤੇ ਸਮਰੱਥਾ ਦੱਸਦੇ ਹੋਏ ਪੱਤਰ ਲਿਖਣਾ। ਹਾਂਜੀ, ਇਸ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਐਡਰੈਸ ਹੋ ਗਿਆ, ਚੀਮਾ ਮੰਡੀ, ਜ਼ਿਲ੍ਹਾ ਸੰਗਰੂਰ, ਹਵਾਲਾ ਨੰਬਰ, ਮਿਤੀ, ਠੀਕ ਹੈ। ਫਿਰ ਕਿਹਨੂੰ ਲਿਖਣੀ ਆ, ਜਿਹੜੇ ਕਿ ਇਹਦੇ ਵਿੱਚ ਤੁਸੀਂ ਹੀਰੋ ਮੋਟਰਸ ਦਿੱਲੀ ਤੋਂ ਏਜੰਸੀ ਲੈਣ ਲਈ ਆਪਣੀ ਯੋਗਤਾ, ਮਤਲਬ ਕਿ ਹੀਰੋ ਮੋਟਰਸ ਦਿੱਲੀ ਤੋਂ ਤੁਸੀਂ ਏਜੰਸੀ ਲੈਣੀ ਆ, ਉਹਦੇ ਲਈ ਆਪਣੀ ਯੋਗਤਾ ਦੱਸਦੇ ਹੋਏ, ਸਮਰੱਥਾ ਦੱਸਦੇ ਹੋਏ ਤੁਸੀਂ ਉਹਨਾਂ ਨੂੰ ਪੱਤਰ ਲਿਖਣਾ ਵੀ ਤਾਂ ਕਿ ਤੁਹਾਨੂੰ ਉਹ ਏਜੰਸੀ ਦੇ ਸਕਣ, ਠੀਕ ਹੈ। ਤਾਂ ਇਹਦੇ ਵਿੱਚ ਆ ਜਾਊਗਾ ਮੁੱਖ ਪ੍ਰਬੰਧਕ ਹੀਰੋ ਮੋਟਰਸ, ਠੀਕ ਹੈ, ਬਸੰਤ ਵਿਹਾਰ, ਨਵੀਂ ਦਿੱਲੀ। ਮੁੱਖ ਪ੍ਰਬੰਧਕ ਹੀਰੋ ਮੋਟਰਸ, ਬਸੰਤ ਵਿਹਾਰ, ਨਵੀਂ ਦਿੱਲੀ। ਹਾਂਜੀ, ਇਹਦੇ ਵਿੱਚ ਹੈ ਦੋ ਪਹੀਆ ਵਾਹਨਾਂ ਦੀ ਏਜੰਸੀ ਲੈਣ ਬਾਰੇ ਵੀ ਤੁਸੀਂ ਏਜੰਸੀ ਲੈਣੀ ਆ, ਠੀਕ ਹੈ। ਸ਼੍ਰੀਮਾਨ ਜੀ, ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਇਲਾਕੇ ਦੇ ਵਿੱਚ ਤੁਹਾਡੀ ਕੰਪਨੀ ਦੇ ਦੋ ਪਹੀਏ ਵਾਹਨਾਂ ਦੀ ਦਿਨੋਂ ਦਿਨ ਮੰਗ ਜਿਹੜੇ ਕਿ ਬਹੁਤ ਜ਼ਿਆਦਾ ਡਿਮਾਂਡ ਵੱਧ ਰਹੀ ਹੈ, ਜਿਸ ਕਰਕੇ ਮੈਂ ਸੋਚਦਾ ਹਾਂ ਕਿ ਮੇਰੇ ਕਸਬੇ ਦੇ ਵਿੱਚ ਹੀਰੋ ਬਾਈਕ ਦੀ ਏਜੰਸੀ ਖੋਲ੍ਹੀ ਜਾਵੇ। ਤਾਂ ਭਾਗ ਊੜੇ ਦੇ ਵਿੱਚ ਅੱਗੇ ਤੁਸੀਂ ਆਪਣੀ ਯੋਗਤਾ ਦੱਸਣੀ ਹੈ। ਮੇਰੇ ਨਗਰ ਦੀ ਆਬਾਦੀ 10,000 ਦੇ ਲਗਭਗ ਹੈ, ਠੀਕ ਹੈ। ਕੋਈ ਹੋਰ ਸ਼ਹਿਰ ਜਾਂ ਮੰਡੀ ਇਸ ਕਸਬੇ ਦੇ ਨਜ਼ਦੀਕ ਨਹੀਂ ਹੈ, ਜਿਸ ਕਰਕੇ ਨਵੀਂ ਏਜੰਸੀ ਖੋਲ੍ਹਣ ਨਾਲ ਪਹਿਲਾਂ ਸਥਾਪਿਤ ਕਾਰੋਬਾਰ 'ਤੇ ਕੋਈ ਵੀ ਪ੍ਰਭਾਵ ਨਹੀਂ ਹੋਵੇਗਾ। ਅੱਗੇ ਈੜੀ ਦੇ ਵਿੱਚ ਮੇਰੇ ਕੋਲ ਏਜੰਸੀ ਖੋਲ੍ਹਣ ਲਈ ਮੁੱਖ ਸੜਕ 'ਤੇ 2 ਕਨਾਲ ਜ਼ਮੀਨ ਹੈ, ਜਿਸ ਦੀ ਰਜਿਸਟਰੀ ਮੇਰੇ ਨਾਂ 'ਤੇ ਹੈ, ਮਤਲਬ ਕਿ ਜਿੱਥੇ ਤੁਸੀਂ ਆਪਣੀ ਜਿਹੜੀ ਕਿ ਏਜੰਸੀ ਖੋਲ੍ਹਣੀ ਹੈ। ਸੱਸਾ, ਮੇਰੇ ਕੋਲ ਬੱਚਤ ਖਾਤੇ ਦੇ ਵਿੱਚ ਏਜੰਸੀ ਖੋਲ੍ਹਣ ਲਈ 10 ਲੱਖ ਰੁਪਏ ਦੇ ਕਰੀਬ ਜਿਹੜੀ ਕਿ ਜਮ੍ਹਾਂ ਰਾਸ਼ੀ ਹੈ। ਉਸ ਤੋਂ ਬਾਅਦ ਹਾਹੇ ਦੇ ਵਿੱਚ ਮੇਰੀ ਵਿੱਦਿਅਕ ਯੋਗਤਾ MBA marketing ਹੈ, ਜਿਸ ਕਰਕੇ ਗਾਹਕਾਂ ਨਾਲ ਵਿਹਾਰ ਕਰਨ ਦੀ ਕੋਈ ਸਮੱਸਿਆ ਨਹੀਂ ਆਵੇਗੀ।
ਨੈਕਸਟ ਹੈ, ਮੈਨੂੰ ਦੱਸਿਆ ਜਾਵੇ ਕਿ ਏਜੰਸੀ ਲੈਣ ਲਈ ਜਗ੍ਹਾ, ਸਿਕਿਉਰਿਟੀ ਆਦਿ ਕੰਪਨੀਆਂ ਦੀ ਕੀ ਕੀ ਸ਼ਰਤਾਂ ਨੇ। ਕਿਰਪਾ ਕਰਕੇ ਛਾਣਬੀਨ ਕਰਨ ਉਪਰੰਤ ਮੈਨੂੰ ਏਜੰਸੀ ਲੈਣ ਦੇਣ ਦੀ ਮਿਹਰਬਾਨੀ ਕੀਤੀ ਜਾਵੇ। ਮੈਂ ਕੰਪਨੀ ਦੇ ਨਿਯਮਾਂ ਦਾ ਪੂਰਨ ਪਾਬੰਦ ਹੋਵਾਂਗਾ। ਅੱਗੇ ਧੰਨਵਾਦ ਸਹਿਤ ਆਪ ਜੀ ਦਾ ਹਿੱਤੂ, ਠੀਕ ਹੈ। ਨੈਕਸਟ ਹੈ ਫਿਫਥ, ਹਾਂਜੀ, ਮੈਸਰਜ਼ ਗਰਗ ਫੋਟੋ ਸਟੇਟ ਹਾਊਸ ਸ਼੍ਰੀ ਅੰਮ੍ਰਿਤਸਰ ਨੇ ਮੈਸਰਜ਼ ਮਾਡਰਨ ਇੰਜੀਨੀਅਰਿੰਗ ਟੈਕਨੋਲੋਜੀ ਲੁਧਿਆਣਾ ਨੂੰ ਇੱਕ ਫੋਟੋ ਸਟੇਟ ਮਸ਼ੀਨ ਨੇ ਔਡਰ ਕੀਤਾ ਸੀ। ਮਸ਼ੀਨ ਮਿਲਣ 'ਤੇ ਪਤਾ ਲੱਗਾ ਕਿ ਮਸ਼ੀਨ ਠੀਕ ਨਹੀਂ, ਫੋਟੋ ਸਟੇਟ ਕਾਪੀ ਸਾਫ਼ ਨਹੀਂ ਕੱਢਦੀ। ਇਸ ਮਸ਼ੀਨ ਨੂੰ ਠੀਕ ਕਰਵਾਉਣ ਬਾਰੇ ਪੱਤਰ ਲਿਖੋ। ਹਾਂਜੀ, ਇਹਦੇ ਵਿੱਚ ਤਾਂ ਹਾਂਜੀ ਇਸ ਦੇ ਵਿੱਚ ਦਿੱਤਾ ਹੋਇਆ, ਇੱਥੇ ਤੁਸੀਂ ਆਪਣਾ ਐਡਰੈਸ ਨਹੀਂ ਲਿਖਣਾ ਕਿਉਂਕਿ ਇਹਦੇ ਵਿੱਚ ਦਿੱਤਾ ਹੋਇਆ ਵੀ ਇਸ ਨੇ, ਠੀਕ ਹੈ, ਮੈਸਰਜ਼ ਗਰਗ ਫੋਟੋ ਸਟੇਟ ਹਾਊਸ ਨੇ ਜਿਹੜਾ ਅੰਮ੍ਰਿਤਸਰ ਦੇ ਵਿੱਚ, ਇਹਨਾਂ ਨੇ ਮੈਸਰਜ਼ ਮਾਡਰਨ ਇੰਜੀਨੀਅਰਿੰਗ ਟੈਕਨੋਲੋਜੀ ਲੁਧਿਆਣੇ ਨੂੰ ਇੱਕ ਫੋਟੋ ਸਟੇਟ ਮਸ਼ੀਨ ਦਾ ਔਡਰ ਦਿੱਤਾ ਸੀ, ਠੀਕ ਹੈ। ਮਤਲਬ ਕਿ ਇਹ ਬਾਅਦ 'ਚੋਂ ਐਡਰੈਸ ਆਊਗਾ, ਸਭ ਤੋਂ ਪਹਿਲਾਂ ਇਹ ਐਡਰੈਸ ਆਊਗਾ ਵੀ ਜਿਨ੍ਹਾਂ ਨੇ ਇਹ ਔਡਰ ਦਿੱਤਾ ਸੀ। ਤਾਂ ਕਿਹਨਾਂ ਦਿੱਤਾ ਸੀ? Messrs Garg photo state house, Mall Road, Shri Amritsar Sahib, ਠੀਕ ਹੈ। ਫਿਰ ਹਵਾਲਾ ਨੰਬਰ, ਮਿਤੀ, ਉਸ ਤੋਂ ਬਾਅਦ ਮੈਸਰਜ਼ ਮਾਡਰਨ ਇੰਜੀਨੀਅਰਿੰਗ ਟੈਕਨੋਲੋਜੀ, ਨੇੜੇ ਬੱਸ ਸਟੈਂਡ ਲੁਧਿਆਣਾ, ਇਹਨਾਂ ਤੋਂ ਜਿਹੜੇ ਕਿ ਔਡਰ ਕੀਤਾ ਸੀ। ਵਿਸ਼ਾ ਕੀ ਸੀ? ਫੋਟੋ ਸਟੇਟ ਮਸ਼ੀਨ ਦੇ ਨੁਕਸ ਬਾਰੇ ਦੱਸਣਾ ਤੁਸੀਂ ਵੀ ਉਹ ਫੋਟੋ ਸਟੇਟ ਮਸ਼ੀਨ ਆ ਜਿਹੜੀ ਕਿ ਹੁਣ ਵਧੀਆ ਫੋਟੋ ਸਟੇਟ ਨਹੀਂ ਕਰਦੀ। ਸ਼੍ਰੀਮਾਨ ਜੀ, ਸਾਡੇ ਔਡਰ ਨੰਬਰ, ਤੁਸੀਂ ਜਿਹੜਾ ਮਰਜ਼ੀ ਔਡਰ ਨੰਬਰ ਲਿਖ ਸਕਦੇ ਹੋ, ਇੱਥੇ ਡੇਟ ਜਿਹੜੀ ਮਰਜ਼ੀ ਪਾ ਸਕਦੇ ਹੋ, ਦੇ ਸੰਬੰਧ ਦੇ ਵਿੱਚ ਤੁਹਾਡੇ ਪ੍ਰਤੀਨਿਧ ਦੁਆਰਾ ਸਾਡੀ ਫਰਮ ਦੇ ਵਿੱਚ ਫੋਟੋ ਸਟੇਟ ਮਸ਼ੀਨ ਭੇਜੀ ਗਈ ਹੈ। ਇਸ ਸੰਬੰਧ ਦੇ ਵਿੱਚ 35,000 ਰੁਪਏ ਦੀ ਰਾਸ਼ੀ ਦਾ ਭੁਗਤਾਨ ਡਰਾਫਟ ਵੀ ਇਸ ਡਰਾਫਟ ਦੇ ਰਾਹੀਂ ਜਿਹੜੇ ਕਿ ਕੀਤਾ ਗਿਆ ਸੀ। ਇੱਥੇ ਵੀ ਤੁਸੀਂ ਜਿਹੜਾ ਮਰਜ਼ੀ ਨੰਬਰ ਲਿਖ ਸਕਦੇ ਹੋ, ਇੱਥੇ ਡੇਟ ਜਿਹੜੀ ਮਰਜ਼ੀ ਪਾ ਸਕਦੇ ਹੋ। ਸਟੇਟ ਬੈਂਕ ਆਫ ਇੰਡੀਆ ਰਾਹੀਂ ਦਿੱਤਾ ਗਿਆ, ਠੀਕ ਹੈ। ਪਰੰਤੂ ਸਾਡੇ ਧਿਆਨ ਦੇ ਵਿੱਚ ਆਇਆ ਕਿ ਫੋਟੋ ਸਟੇਟ ਮਸ਼ੀਨ ਕਾਪੀਆਂ ਧੁੰਦਲੀਆਂ ਕਰਦੀ ਹੈ ਅਤੇ ਕਈ ਵਾਰ ਕਾਗਜ਼ 'ਤੇ ਕਾਲੇ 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 ਧੱਬੇ ਵੀ ਵਿਖਾਈ ਦਿੰਦੇ ਨੇ ਅਤੇ ਵੱਡੀ ਗਿਣਤੀ ਦੇ ਵਿੱਚ ਕਾਪੀਆਂ ਫੋਟੋ ਸਟੇਟ ਕਰਦਿਆਂ ਕਾਗਜ਼ ਅੰਦਰ ਫਸ ਜਾਂਦਾ ਅਤੇ ਅਸੀਂ ਇਸ ਵਿੱਚ ਸਿਆਹੀ ਦਾ ਪੱਧਰ ਵੀ ਵੇਖ ਲਿਆ ਜੋ ਕਿ ਠੀਕ ਠਾਕ ਹੈ। ਮਸ਼ੀਨ ਦੀ ਖਰਾਬੀ ਕਾਰਨ ਸਾਡੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਹੈ। ਮਸ਼ੀਨ 1 ਸਾਲ ਦੀ ਵਾਰੰਟੀ ਅਧੀਨ ਹੈ। ਕਿਰਪਾ ਕਰਕੇ ਜਲਦੀ ਹੀ ਆਪਣੇ ਇੰਜੀਨੀਅਰ ਨੂੰ ਭੇਜ ਕੇ ਫੋਟੋ ਸਟੇਟ ਮਸ਼ੀਨ ਦਾ ਨੁਕਸ ਦੂਰ ਕਰਵਾਇਆ ਜਾਵੇ। ਕਿਰਪਾ ਕਰਕੇ ਸਾਡੇ ਦੁਆਰਾ ਦੱਸੀ ਗਈ ਸਮੱਸਿਆ ਨੂੰ ਸਮਝਦੇ ਹੋਏ ਇੰਜੀਨੀਅਰ ਲੋੜੀਂਦਾ ਸਮਾਨ ਆਪਣੇ ਨਾਲ ਲੈ ਕੇ ਆਵੇ ਤਾਂ ਜੋ ਵਾਧੂ ਖਰਚ, ਖੇਚਲ ਅਤੇ ਸਮੇਂ ਦੀ ਬਰਬਾਦੀ ਤੋਂ ਬਚਿਆ ਜਾ ਸਕੇ। ਅੱਗੇ ਹੈ ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ ਨੇਮ। ਨੈਕਸਟ ਹੈ ਸਿਕਸਥ, ਹਾਂਜੀ, ਤੁਸੀਂ ਵੇਰਕਾ ਮਿਲਕ ਪਲਾਂਟ ਦੇ ਉਤਪਾਦ ਵੇਚਣ ਦਾ ਕਾਰੋਬਾਰ ਆਪਣੇ ਇਲਾਕੇ ਦੇ ਵਿੱਚ ਕਰਨਾ ਚਾਹੁੰਦੇ ਹੋ।
ਇਸ ਬਾਰੇ ਵੇਰਕਾ ਦੇ ਵੱਖ-ਵੱਖ ਉਤਪਾਦਾਂ ਆਦਿ ਦੀ ਜਾਣਕਾਰੀ ਲੈਣ ਹਿੱਤ ਨੇੜਲੇ ਵੇਰਕਾ ਮਿਲਕ ਪਲਾਂਟ ਦੇ ਮੈਨੇਜਰ ਨੂੰ ਪੱਤਰ ਲਿਖਣਾ। ਹਾਂਜੀ, ਇਹਦੇ ਵਿੱਚ ਤੁਸੀਂ ਵੇਰਕਾ ਮਿਲਕ ਪਲਾਂਟ ਦੇ ਉਤਪਾਦ ਵੇਚਣ ਦਾ ਕਾਰੋਬਾਰ ਆਪਣੇ ਇਲਾਕੇ ਦੇ ਵਿੱਚ ਕਰਨਾ ਚਾਹੁੰਦੇ ਹੋ, ਤਾਂ ਇਹਦੇ ਬਾਰੇ ਤੁਸੀਂ ਪੱਤਰ ਕਿਹਨੂੰ ਲਿਖੋਗੇ? ਵੱਖ-ਵੱਖ ਉਤਪਾਦਾਂ ਦੀ ਜਾਣਕਾਰੀ ਲੈਣ ਵਾਸਤੇ ਨੇੜਲੇ ਵੇਰਕਾ ਮਿਲਕ ਪਲਾਂਟ ਦੇ ਮੈਨੇਜਰ ਨੂੰ ਲਿਖੋਗੇ, ਠੀਕ ਹੈ। ਤਾਂ ਪਹਿਲਾਂ ਤਾਂ ਆਪਣਾ ਐਡਰੈਸ ਆ ਗਿਆ, ਫਿਰ ਤੁਸੀਂ ਮੈਨੇਜਰ ਸਾਹਿਬ ਵੇਰਕਾ ਮਿਲਕ ਪਲਾਂਟ, ਠੀਕ ਹੈ, ਸ਼ਹਿਰ ਜਲੰਧਰ ਡਿਸਟ੍ਰਿਕਟ ਆ ਗਿਆ, ਠੀਕ ਹੈ। ਫਿਰ ਵਿਸ਼ਾ ਵੇਰਕਾ ਦੇ ਉਤਪਾਦ ਵੇਚਣ ਦਾ ਕਾਰੋਬਾਰ ਕਰਨ ਬਾਰੇ। ਸ਼੍ਰੀਮਾਨ ਜੀ, ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ ਕਿ ਮੇਰੀ ਵਿੱਦਿਅਕ ਯੋਗਤਾ BCom ਹੈ। ਮੈਂ ਸਰਕਾਰੀ ਨੌਕਰੀ ਦੀ ਦੌੜ ਦੇ ਵਿੱਚ ਸ਼ਾਮਲ ਹੋਣ ਦੀ ਥਾਂ ਆਪਣਾ ਕਾਰੋਬਾਰ ਕਰਨ ਦੀ ਇੱਛਾ ਰੱਖਦਾ ਹਾਂ। ਮੈਂ ਦੇਖਦਾ ਕਿ ਸਾਡੇ ਆਲੇ ਦੁਆਲੇ ਦੁੱਧ ਅਤੇ ਦੁੱਧ ਤੋਂ ਬਣੀਆਂ ਘਟੀਆ ਉਤਪਾਦ ਦੀ ਭਰਮਾਰ ਕਾਰਨ ਮਨੁੱਖੀ ਸਿਹਤ ਨਾਲ ਖਿਲਵਾੜ ਹੋ ਰਿਹਾ। ਇਸ ਕਰਕੇ ਮੈਂ ਵੇਰਕਾ ਦੇ ਜਿਹੜੇ ਮਿਆਰੀ ਭਾਵ ਕਿ ਚੰਗੇ ਉਤਪਾਦਾਂ ਦੇ ਜਿਹੜੇ ਕਿ ਕਾਰੋਬਾਰ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰਨੀ ਚਾਹੁੰਦਾ। ਕਿਰਪਾ ਕਰਕੇ ਮੈਨੂੰ ਦੱਸਿਆ ਜਾਵੇ ਕਿ ਵੇਰਕਾ ਦੇ ਉਤਪਾਦ ਦਾ ਕਾਰੋਬਾਰ ਕਰਨ ਸੰਬੰਧੀ ਪੰਜਾਬ ਮਿਲਕ ਫੈਡ ਦੀਆਂ ਕੀ ਕੀ ਸ਼ਰਤਾਂ ਨੇ। ਇਹ ਵੀ ਦੱਸਿਆ ਜਾਵੇ ਕਿ ਵੇਰਕਾ ਦੇ ਵੱਖ-ਵੱਖ ਉਤਪਾਦ ਜਿਵੇਂ ਕਿ ਦੁੱਧ, ਦਹੀਂ, ਲੱਸੀ, ਮੱਖਣ, ਘਿਓ, ਪਾਊਡਰ, ਆਈਸਕ੍ਰੀਮ ਅਤੇ ਪਨੀਰ ਆਦਿ ਕਿਹੜੀ ਕਿਹੜੀ ਪੈਕਿੰਗ ਦੇ ਕੀਮਤਾਂ 'ਚ ਉਪਲਬਧ ਹੋਣਗੇ, ਭੁਗਤਾਨ ਕਿਸ ਤਰੀਕੇ ਨਾਲ ਕਰਨਾ ਹੋਵੇਗਾ ਅਤੇ ਢੋਅ ਢੁਆਈ ਦਾ ਕੀ ਪ੍ਰਬੰਧ ਹੋਊਗਾ। ਮੈਨੂੰ ਉਮੀਦ ਹੈ ਕਿ ਆਪ ਜੀ ਵਿਸਥਾਰ 'ਚ ਜਾਣਕਾਰੀ ਪ੍ਰਦਾਨ ਕਰਕੇ ਧੰਨਵਾਦ ਦਾ ਪਾਤਰ ਬਣਾਓਗੇ। ਅੱਗੇ ਧੰਨਵਾਦ ਸਹਿਤ ਆਪ ਜੀ ਦਾ ਹਿੱਤੂ ਜਾਂ ਵਿਸ਼ਵਾਸ ਪੱਤਰ, ਠੀਕ ਹੈ। ਹਾਂਜੀ, ਨੰਬਰ 7 ਹੈ, ਗੋਇਲ ਕਰਿਆਨਾ ਸਟੋਰ ਗੁਰਦਾਸਪੁਰ ਨੇ ਮੈਸਰਜ਼ ਆਰਗੈਨਿਕ ਫੂਡ ਲਿਮਟਿਡ ਹੁਸ਼ਿਆਰਪੁਰ ਤੋਂ ਕੁਛ ਕਰਿਆਨੇ ਦਾ ਸਮਾਨ ਮੰਗਵਾਇਆ ਸੀ। ਹਾਂਜੀ, ਇੱਥੇ ਸਭ ਤੋਂ ਪਹਿਲਾਂ ਇਹ ਐਡਰੈਸ ਆਊਗਾ, ਜਿਵੇਂ ਫੋਟੋ ਸਟੇਟ ਮਸ਼ੀਨ ਵਾਲੀ 'ਚ ਸੀ, ਠੀਕ ਹੈ। ਗੋਇਲ ਕਰਿਆਨਾ ਸਟੋਰ ਗੁਰਦਾਸਪੁਰ ਨੇ, ਇੱਥੇ ਤੁਸੀਂ ਆਪਣਾ ਨਹੀਂ ਲਿਖਿਆ, ਇੱਥੇ ਆਪਣਾ ਨਹੀਂ ਲਿਖਣਾ, ਇੱਥੇ ਇਹਨਾਂ ਨੇ ਦੱਸਿਆ ਹੋਇਆ ਵੀ ਇਹ ਵਾਲਿਆਂ ਨੇ, ਠੀਕ ਹੈ। ਮੈਸਰਜ਼ ਆਰਗੈਨਿਕ ਫੂਡ ਲਿਮਟਿਡ ਹੁਸ਼ਿਆਰਪੁਰ ਤੋਂ ਕੁਛ ਕਰਿਆਨੇ ਦਾ ਸਮਾਨ ਮੰਗਵਾਇਆ ਸੀ, ਜਿਹੜਾ ਕਿ ਠੀਕ ਠਾਕ ਪਹੁੰਚ ਗਿਆ। ਪੱਤਰ ਲਿਖ ਕੇ ਉਕਤ ਫਰਮ ਦਾ ਧੰਨਵਾਦ ਕਰਨ ਦੇ ਨਾਲ ਨਾਲ ਬਣਦਾ ਜਿਹੜਾ ਭੁਗਤਾਨ ਆ ਉਹ ਤੁਸੀਂ ਕਰਨਾ, ਠੀਕ ਹੈ। ਹਾਂਜੀ, ਇਹਦੇ ਵਿੱਚ ਪਹਿਲਾਂ ਗੋਇਲ ਕਰਿਆਨਾ ਸਟੋਰ ਨੇੜੇ ਬੱਸ ਸਟੈਂਡ ਗੁਰਦਾਸਪੁਰ, ਹਵਾਲਾ ਨੰਬਰ ਜੋ ਮਰਜ਼ੀ ਤੁਸੀਂ ਦੇ ਦਿਓ, ਠੀਕ ਹੈ, ਮਿਤੀ, then ਉਸ ਤੋਂ ਬਾਅਦ ਮੈਸਰਜ਼ ਇਹ ਵੀ ਲਿਖਿਆ ਹੋਇਆ ਵੀ ਤੁਸੀਂ ਇਹਨੂੰ ਲਿਖਣ ਦੱਸਣਾ, ਆਪਣਾ ਧੰਨਵਾਦ ਕਰਨਾ, ਠੀਕ ਹੈ। ਠੀਕ ਹੈ, ਮੈਸਰਜ਼ ਆਰਗੈਨਿਕ ਫੂਡ ਲਿਮਟਿਡ। ਹਾਂਜੀ, ਤਾਂ ਇਹਦੇ ਵਿੱਚ ਆ ਜਾਊਗਾ Messrs organic food limited, Phagwara road, Hoshiarpur. ਵਿਸ਼ਾ ਕਰਿਆਨੇ ਦਾ ਸਮਾਨ ਠੀਕ ਢੰਗ ਨਾਲ ਪਹੁੰਚਣ ਲਈ ਧੰਨਵਾਦ ਤੇ ਭੁਗਤਾਨ ਕਰਨ ਬਾਰੇ। ਸ਼੍ਰੀਮਾਨ ਜੀ, ਅਸੀਂ ਆਪ ਜੀ ਨੂੰ ਮਿਤੀ ਜਿਹੜੀ ਮਰਜ਼ੀ ਨੂੰ, ਹਵਾਲਾ ਨੰਬਰ ਜੋ ਮਰਜ਼ੀ, ਠੀਕ ਹੈ, ਵੀ ਤਹਿਤ ਕਰਿਆਨੇ ਦਾ ਸਮਾਨ ਮੰਗਵਾਉਣ ਲਈ ਪੱਤਰ ਲਿਖਿਆ ਸੀ। ਤਾਂ ਆਪ ਜੀ ਦੁਆਰਾ ਸਾਡੇ, ਹਾਂਜੀ, ਆਪ ਜੀ ਦੁਆਰਾ ਸਾਡੇ ਆਰਡਰ ਅਨੁਸਾਰ 4 ਕੁਇੰਟਲ ਗੁੜ ਜੋ ਆਪਣੇ ਕੋਲੋਂ ਬਣਾ ਸਕਦੇ ਤੁਸੀਂ ਇਹ ਸਾਰਾ ਵੀ ਜੋ ਜੋ ਆਪਣਾ ਜਿਹੜੇ ਕਿ ਕਰਿਆਨੇ ਦਾ ਸਮਾਨ ਹੁੰਦਾ, ਠੀਕ ਹੈ, ਵੀ ਕਿੰਨਾ ਕਿੰਨਾ ਭੇਜਿਆ ਗਿਆ।
100 ਲੀਟਰ ਸਰ੍ਹੋਂ ਦਾ ਤੇਲ, 90 ਕਿਲੋਗ੍ਰਾਮ ਹਲਦੀ, 50 ਕਿਲੋਗ੍ਰਾਮ ਪੀਸੀ ਹੋਈ ਮਿਰਚ, 80 ਕਿਲੋਗ੍ਰਾਮ ਧਨੀਆ, 4 ਕਿਲੋਗ੍ਰਾਮ ਸੌਂਫ, 4 ਕੁਇੰਟਲ ਆਟਾ, 50 ਕਿਲੋਗ੍ਰਾਮ ਧੋਤੀ ਮੂੰਗੀ, 40 ਕਿਲੋਗ੍ਰਾਮ ਕਾਲੇ ਛੋਲੇ, 30 ਕਿਲੋਗ੍ਰਾਮ ਰਾਜਮਾ, 35 ਕਿਲੋਗ੍ਰਾਮ ਸ਼ੁੱਧ ਦੇਸੀ ਘਿਓ, 50 ਕਿਲੋਗ੍ਰਾਮ ਮਿਕਸ ਅਚਾਰ, 10 ਕਿਲੋਗ੍ਰਾਮ ਔਲੇ ਦਾ ਮੁਰੱਬਾ, 30 ਕਿਲੋਗ੍ਰਾਮ ਬੇਸਨ ਠੀਕ ਢੰਗ ਨਾਲ ਪਹੁੰਚ ਗਿਆ। ਇਸ ਪੱਤਰ ਦੇ ਨਾਲ ਆਪ ਜੀ ਨੂੰ ਬਣਦਾ ਭੁਗਤਾਨ ਬੈਂਕ ਡਰਾਫਟ ਰਾਹੀਂ ਕਰ ਰਹੇ ਹਾਂ। ਆਪ ਜੀ ਦੁਆਰਾ ਭੇਜੇ ਗਏ ਉਤਪਾਦ ਵਜਨ ਬਿਲਕੁਲ ਠੀਕ ਨੇ, ਸ਼ੁੱਧਤਾ ਕਰਕੇ ਖਪਤਕਾਰਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ। ਅਤੇ ਆਪ ਜੀ ਦੇ ਆਰਡਰ ਅਨੁਸਾਰ ਠੀਕ ਸਮੇਂ ਉਤਪਾਦ ਭੇਜਣ ਲਈ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਕਿ ਆਪ ਜੀ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਆਪਣੀਆਂ ਸੇਵਾਵਾਂ ਪ੍ਰਦਾਨ ਕਰਦੇ ਰਹੋਗੇ। ਧੰਨਵਾਦ ਸਹਿਤ ਆਪ ਜੀ ਦਾ ਵਿਸ਼ਵਾਸ ਪਾਤਰ, ਉਸ ਤੋਂ ਬਾਅਦ ਨਾਮ। ਹਾਂਜੀ, ਅੱਗੇ ਹੈਗਾ ਨਾ ਤੁਹਾਡੇ ਪਾਠ ਅਭਿਆਸ ਵਾਲੇ, ਤੁਹਾਨੂੰ ਇਹ ਦੱਸੇ ਦਿੱਤਾ ਮੈਨੇ ਕਿ ਤੁਸੀਂ ਜਾਂ ਤਾਂ ਸੋਲਵਡ ਕਰ ਲਓ 7 ਜਾਂ ਤਾਂ ਪਾਠ ਅਭਿਆਸ ਵਾਲੇ ਕਰ ਲਓ, ਠੀਕ ਹੈ। ਅਤੇ ਇਹ ਨੇ, ਇਹ ਅਗਰ ਤੁਸੀਂ ਇਹ ਆਪਣਾ ਯਾਦ ਕਰਨਾ ਚਾਹੁੰਦੇ ਹੋ ਤਾਂ ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ ਇਹਨਾਂ ਦਾ ਸਾਰਿਆਂ ਦਾ ਆਨਸਰ। ਵੈਸੇ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇੱਕ ਤੁਹਾਨੂੰ ਸੋਲਵਡ 'ਚੋਂ ਆਉਣਾ, ਇੱਕ ਅਨਸੋਲਵਡ 'ਚੋਂ ਆਉਣਾ, ਸੋ ਤੁਹਾਡੇ ਕੋਲ ਚੋਇਸ ਬਹੁਤ ਵਧੀਆ ਕਿ ਤੁਸੀਂ ਸੋਲਵਡ 7 ਦੀਆਂ 7 ਕਰ ਲਓ, ਠੀਕ ਹੈ। Thanks.